ਵਾਸ਼ਿੰਗ ਮਸ਼ੀਨਾਂ ਪਈਆਂ, ਪੁਰਾਣੀ ਪਈ ਆ ਨਾ ਕੋਈ, ਚੱਕ ਇੱਥੇ ਫੜਾ ਜਾਓ ਤੇ ਨਵੀਂ ਲੈ ਜਾਓ। ਜਿਵੇਂ ਆਹ ਪੱਖੇ ਪਏ ਆ, ਬਿੰਗੇ ਤੜਿੰਗੇ ਪੱਖੇ, ਜਿਹੇ ਜਿਹੇ ਮਰਜ਼ੀ ਫੜਾ ਜਾਓ ਤੇ ਲੈ ਜਾਓ। ਤੇ
ਹਾਂ, ਕੂਲਰ ਹੋਵੇ, ਵਾਸ਼ਿੰਗ ਮਸ਼ੀਨ, ਫਰਿੱਜ, LED, ਜੋ ਮਰਜ਼ੀ ਪੁਰਾਣੀ ਆਈਟਮ ਹੋਵੇ, ਚਾਹੇ furniture ਹੋਵੇ, ਅਸੀਂ 5000 ਰੁਪਏ ਦਾ ਪੁਰਾਣਾ ਨਗ ਕੱਢ ਦਿੰਦੇ ਹਾਂ।
ਹਾਂ, ਕਮਾਲ ਦੀ ਗੱਲ।
ਜੀ
ਮੰਨ ਕੇ ਚਲੋ ਵੀ ਆਹ ਕੂਲਰ ਲੈਣਾ।
ਜੀ ਹਾਂ, ਜਿਵੇਂ ਇਹ ਥਾਰ ਕੂਲਰ ਹੈ, ਬਾਜ਼ਾਰਾਂ ਦੇ ਵਿੱਚ ਪਹਿਲੀ ਗੱਲ ਤਾਂ ਇਹਦਾ ਰੇਟ 18 ਤੋਂ 20,000 ਰੁਪਏ ਦਾ ਹੈਗਾ।
ਹਾਂ,
ਅਸੀਂ ਇਹ ਕੂਲਰ ਦੀ ਆਫਰ ਲਾਈ ਹੈ, ਸਿਰਫ 12,000 ਰੁਪਏ ਦਾ ਕੂਲਰ ਦਿੰਦੇ ਹਾਂ।
ਹੂੰ,
ਇਹ 'ਤੇ ਵੀ ਅਸੀਂ 5000 ਰੁਪਏ ਦਾ ਪੁਰਾਣਾ ਕੂਲਰ ਕੱਢ ਦਿੰਦੇ ਹਾਂ ਤੇ 7000 ਰੁਪਏ ਨਾਲ ਲੈ ਕੇ ਅਸੀਂ ਸ਼ਾਨਦਾਰ ਥਾਰ ਕੂਲਰ ਦੇ ਦਿੰਦੇ ਹਾਂ ਕਸਟਮਰ ਨੂੰ।
ਹਾਂ, ਹੂੰ,
46,000 ਰੁਪਏ ਦੇ ਵਿੱਚ ਹੈਗਾ ਕੀ ਕੀ ਹੈ?
ਹਾਂ, ਹਾਂ ਜੀ,
ਇੱਕ ਤਾਂ ਬੈੱਡ ਮਿਲਦੇ ਨੇ ਪਲਾਈ ਬੋਰਡ ਦੇ ਵਿੱਚ ਬਣੇ ਹੋਏ, ਇੱਕ ਮੈਟਰਸ ਮਿਲਦੇ ਨੇ ਹਾਰਡ ਆਫ ਠੰਡੇ ਗਰਮ ਵਾਲੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜੀ।
ਦੋ ਚੀਜ਼ਾਂ,
ਇਹਦੇ ਨਾਲ ਇੱਕ ਡਰੈਸਿੰਗ ਟੇਬਲ ਵਾਲੀ ਵੱਡੀ ਅਲਮੀਰਾ ਮਿਲਦੀ ਹੈ ਜਿਹਦੇ 'ਚ ਖੁੱਲੀ ਡੁੱਲੀ ਸਟੋਰੇਜ ਹੋਊਗੀ, ਠੀਕ ਹੈ ਜੀ।
ਤਿੰਨ। ਹੂੰ,
ਇੱਕ ਇਹਦੇ 'ਚ ਆਪਾਂ ਸੋਫਾ ਦਿੰਦੇ ਹਾਂ। ਸੋਫਾ ਵੀ ਜਿਹੜਾ 5 ਸੀਟਰ ਨਹੀਂ ਦਿੰਦੇ, 7 ਸੀਟਰ ਵੱਡਾ ਸੋਫਾ ਹੁੰਦਾ ਹੈਗਾ ਜੀ।
ਆਹ ਦਿੰਦੇ ਹੋ?
ਹਾਂ, ਸਾਰਾ ਇਹ ਕੰਪਲੀਟ set with table with glass.
ਇਹ ਤਾਂ ਬਹੁਤ ਸੋਹਣਾ ਬਾਈ, ਸ਼ੀਸ਼ੇ ਸ਼ੂਸ਼ੇ ਵਾਲਾ
ਇਹਦੀ ਮੈਂ ਇੱਕ ਹੋਰ ਤੁਹਾਨੂੰ ਛੋਟੀ ਜਿਹੀ ਖੂਬੀ ਦੱਸ ਦਾਂਗਾ।
ਜੀ।
ਜਿਵੇਂ ਤੁਸੀਂ ਇਹਦੇ ਕੱਪੜਾ ਦੇਖੋਗੇ, ਆਮ ਤੌਰ ਤੇ ਬੰਦਾ ਕੁਆਲਿਟੀ ਘਟਾ ਦਿੰਦਾ ਗਾ ਇੰਨੇ ਰੁਪਈਏ ਲੈ ਕੇ, ਬੰਦਾ ਕਹਿੰਦਾ ਜਦੋਂ ਘੱਟ ਰੁਪਈਆਂ ਦੇ ਵਿੱਚ ਦੇਣਾ, ਬੰਦਾ ਕੁਆਲਿਟੀ ਵੀ ਡਾਊਨ ਕਰ ਦਿੰਦਾ ਗਾ ਵੀ ਮਾਰਕੀਟ ਦੇ ਵਿੱਚ ਕੰਪੀਟੀਸ਼ਨ ਬਹੁਤ ਹੈ।
ਹਾਂ ਹਾਂ
ਅਸੀਂ ਬੰਦੇ ਨੂੰ ਕੁਆਲਿਟੀ ਦਿੰਦੇ ਹਾਂ। ਆਹ ਤੁਹਾਡੇ ਨਾਲ ਇੱਕ ਮਹਿੰਗਾ ਸੋਫਾ ਪਿਆ ਗਾ, ਜਿਹੜਾ ਕੱਪੜਾ ਇਹ ਤੇ ਲੱਗਿਆ ਨਾਨ ਸ਼ੇਡਡ ਕੱਪੜਾ, ਉਹੀ ਕੱਪੜਾ ਇਹ ਪੈਕੇਜ ਵਾਲੇ ਸੋਫੇ ਤੇ ਅਸੀਂ ਲਾਇਆ ਹੋਇਆ ਹੈਗਾ।
ਜੀ,
ਉਹ ਸ਼ੇਅਰ ਕਰਕੇ ਸਾਰਾ ਪੈਕੇਜ ਪਰਚੇਜ਼ ਕਰੂਗਾ, ਆਹ ਸ਼ਾਨਦਾਰ ਪ੍ਰੈਸਟਲ ਵੀ ਉਹਨੂੰ ਐਜ਼ ਅ ਗਿਫਟ ਦੇ ਤੌਰ ਤੇ ਦੇ ਦਾਂਗੇ ਆਪਾਂ ਜੀ।
ਕਿਆ ਵੀ ਜੀ। ਹਾਂ, ਅੱਛਾ, ਆ ਸ਼ੱਕਰਾਂ ਵਾਲਾ।
ਸਾਡੇ ਸੋਫੇ ਪੂਰੇ ਹੈਵੀ ਹੋਣਗੇ, ਡੇਕ ਦੇ ਫਰੇਮ ਦੇ ਵਿੱਚ ਬਣੇ ਹੋਣਗੇ, ਡੇਕ ਸਾਡੀ ਵੀ ਪੂਰੀ ਸੁੱਕੀ ਹੋਊਗੀ ਤੇ ਘੁਣਾ ਵਗੈਰਾ ਲੱਗਣ ਦੀ ਜਾਂ ਜਿਵੇਂ ਫੋਮ ਦਬਣ ਦੀ ਪੂਰੀ 5 ਸਾਲ ਦੀ ਆਪਣੀ ਗਾਰੰਟੀ ਹੋਊਗੀ।
ਹੂੰ,
ਸਾਰਾ ਐਕਸਪੋਰਟ ਦਾ ਸਮਾਨ ਹੈ, ਇੱਥੋਂ ਸਾਰਾ furniture ਐਕਸਪੋਰਟ ਵੀ ਹੁੰਦਾ ਹੈਗਾ।
ਅੱਛਾ,
ਜਿਵੇਂ ਇਹ ਸਮਾਨ ਆਸਟ੍ਰੇਲੀਆ ਦੇ ਕੋਈ ਮੈਲਬਨ ਪੋਰਟ ਤੇ ਜਾਣਾ, ਕੋਈ ਬ੍ਰਿਸਬਨ ਜਾਣਾ, ਕੋਈ ਐਡੀਲੇਡ ਜਾਣਾ, ਜਾਂ ਅਸੀਂ ਹੋਰ ਵੀ ਸਾਰੀ ਕੰਟਰੀਆਂ ਦੇ ਵਿੱਚ furniture ਐਕਸਪੋਰਟ ਕਰਦੇ ਹਾਂ।
ਮਤਲਬ ਆਪਣੇ ਪੰਜਾਬੀ ਭਰਾ ਮੰਗਾਉਂਦੇ ਉਹਨਾਂ ਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਬਰਨਾਲੇ ਲੈ ਕੇ ਆ ਗਿਆ ਇੱਕ ਐਸੀ ਦੁਕਾਨ ਦੇ ਉੱਤੇ ਜਿੱਥੇ ਪੁਰਾਣਾ ਸਮਾਨ ਦੇ ਕੇ ਨਵਾਂ ਲਿਜਾ ਸਕਦੇ ਹੋ, ਉਹ ਵੀ ਬਹੁਤ ਘੱਟ ਰੇਟ ਦੇ ਵਿੱਚ। barnala woods ਵਾਲਿਆਂ ਕੋਲ ਆਇਆ ਹੋਇਆ ਮੈਂ। ਬਰਨਾਲੇ ਦੇ ਵਿੱਚ ਬੱਸ ਸਟੈਂਡ ਦੇ ਕੋਲੇ ਪ੍ਰੇਮ ਪ੍ਰਧਾਨ ਮਾਰਕੀਟ ਦੇ ਸਾਹਮਣੇ ਵਾਲੀ ਗਲੀ ਦੇ ਵਿੱਚ ਆ ਕੇ ਤੁਸੀਂ ਨਾਂ ਨੋਟ ਕਰ ਲਓ, ਇੱਥੇ ਆ ਸਕਦੇ ਹੋ। ਬਹੁਤ ਵੱਡਾ ਸ਼ੋਰੂਮ ਆ, ਮੈਨੂੰ ਲੱਗਦਾ ਵੀ ਬਰਨਾਲੇ ਏਰੀਏ ਦਾ ਸਭ ਤੋਂ ਵੱਡਾ ਸ਼ੋਰੂਮ ਹੋਊਗਾ। 3-4 ਮੰਜ਼ਲਾਂ, furniture ਵੀ ਮਿਲ ਜੂਗਾ ਤੁਹਾਨੂੰ, ਫਰਿੱਜਾਂ, ਕੂਲਰ, ਕਾਲਰ ਸਾਰਾ ਕੁਝ ਹੀ ਮਿਲ ਜੂਗਾ। ਆਹ ਜਿਵੇਂ ਫਰਿੱਜਾਂ ਪਈਆਂ ਵਾ, ਜਿਵੇਂ ਆਹ ਵਾਸ਼ਿੰਗ ਮਸ਼ੀਨਾਂ ਪਈਆਂ, ਪੁਰਾਣੀ ਪਈ ਆ ਨਾ ਕੋਈ, ਚੱਕ ਇੱਥੇ ਫੜਾ ਜਾਓ ਤੇ ਨਵੀਂ ਲੈ ਜਾਓ। ਜਿਵੇਂ ਆਹ ਪੱਖੇ ਪਏ ਆ, ਬਿੰਗੇ ਤੜਿੰਗੇ ਪੱਖੇ, ਜਿਹੇ ਜਿਹੇ ਮਰਜ਼ੀ ਫੜਾ ਜਾਓ ਤੇ ਲੈ ਜਾਓ। ਤੇ ਬਾਈ ਸੱਚਨ ਆਪਣੇ ਨਾਲ ਹੋਊਗਾ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਵੀਰੇ, ਠੀਕ ਠਾਕ ਹੋ?
ਜੀ ਹਾਂ ਜੀ ਵੀਰੇ, ਠੀਕ ਹੈ
ਬਾਈ ਗੱਲ ਹੈਗੀ ਇਹ ਵੀ ਘਰੇ ਪਿਆ ਹੋਵੇ ਕਬਾੜ, ਕੂਲਰ ਜਾਂ ਪੱਖਾ, ਉਦੋਂ ਦਾ ਮੁੱਲ ਕੁਛ ਵੀ ਨਹੀਂ ਮਿਲਦਾ, ਉਹ ਸਾਰਾ 200-250 ਚ ਲਵੇਟ ਕੇ ਜੇ ਲੈ ਜਾਂਦਾ ਇਕੱਠਾ ਕਰਕੇ ਲੱਤਾਂ ਲੁੱਤਾਂ ਮਾਰ ਕੇ।
ਜੀ। ਹਾਂ ਜੀ ਜੀ ਹਾਂ ਜੀ ਜੀ ਹਾਂ
ਤਾਂ ਤੁਸੀਂ ਕੱਟ ਲੈਂਦੇ ਹੋ ਸੁਣਿਆ 5000 ਚ।
ਜੀ ਹਾਂ, ਕੂਲਰ ਹੋਵੇ, ਵਾਸ਼ਿੰਗ ਮਸ਼ੀਨ, ਫਰਿੱਜ, LED, ਜੋ ਮਰਜ਼ੀ ਪੁਰਾਣੀ ਆਈਟਮ ਹੋਵੇ, ਚਾਹੇ furniture ਹੋਵੇ, ਅਸੀਂ 5000 ਰੁਪਏ ਦਾ ਪੁਰਾਣਾ ਨਗ ਕੱਢ ਦਿੰਦੇ ਹਾਂ।
ਹਾਂ, ਕਮਾਲ ਦੀ ਗੱਲ।
ਜੀ
ਮੰਨ ਕੇ ਚਲੋ ਵੀ ਆਹ ਕੂਲਰ ਲੈਣਾ।
ਜੀ ਹਾਂ, ਜਿਵੇਂ ਇਹ ਥਾਰ ਕੂਲਰ ਹੈ, ਬਾਜ਼ਾਰਾਂ ਦੇ ਵਿੱਚ ਪਹਿਲੀ ਗੱਲ ਤਾਂ ਇਹਦਾ ਰੇਟ 18 ਤੋਂ 20,000 ਰੁਪਏ ਦਾ ਹੈਗਾ।
ਹਾਂ
ਅਸੀਂ ਇਹ ਕੂਲਰ ਦੀ ਆਫਰ ਲਾਈ ਹੈ, ਸਿਰਫ 12,000 ਰੁਪਏ ਦਾ ਕੂਲਰ ਦਿੰਦੇ ਹਾਂ।
ਹੂੰ
ਇਹ 'ਤੇ ਵੀ ਅਸੀਂ 5000 ਰੁਪਏ ਦਾ ਪੁਰਾਣਾ ਕੂਲਰ ਕੱਢ ਦਿੰਦੇ ਹਾਂ ਤੇ 7000 ਰੁਪਏ ਨਾਲ ਲੈ ਕੇ ਅਸੀਂ ਸ਼ਾਨਦਾਰ ਥਾਰ ਕੂਲਰ ਦੇ ਦਿੰਦੇ ਹਾਂ ਕਸਟਮਰ ਨੂੰ।
ਹਾਂ ਹੂੰ ਮੰਨ ਕੇ ਚਲੋ ਵੀ ਪਹਿਲੀ ਆਫਰ ਤੇ ਇਹ ਹੋ ਗਈ ਵੀ ਰੇਟ ਘੱਟ ਆ ਇਹਦਾ, ਜੇ ਉਹ ਨਹੀਂ ਕਿਸੇ ਕੋਲ ਪੁਰਾਣਾ ਪਿਆ ਤਾਂ ਉਹ ਇਸ 12,000 ਦਾ ਲੈ ਸਕਦਾ ਨਾ।
ਜੀ ਹਾਂ, ਰੇਟ ਘੱਟ ਆ। ਜੀ ਹਾਂ, ਲੈ ਸਕਦਾ ਹੈਗਾ।
ਦੂਜੀ ਗੱਲ ਹੈ, ਜੇ ਕਿਸੇ ਕੋਲ ਪੁਰਾਣਾ ਪਿਆ ਤਾਂ ਦੇ ਜੇ ਤੇ ਲੈ ਜੇ। ਹੁਣ ਪੁਰਾਣਾ ਕੂਲਰ ਜਦੋਂ ਲੈ ਆਵੇ ਬੰਦਾ, ਇਹ ਤਾਂ ਨਹੀਂ ਕਹਿੰਦੇ ਵੀ ਇਹ ਤਾਂ ਰੰਗ ਜਿਹਾ ਉੱਡਿਆ ਹੋਇਆ, ਇਹ ਤਾਂ ਫਰਜ਼ ਵਿੰਗੇ ਆ, ਉਹ ਉਹਨਾਂ ਨੂੰ ਕੋਈ ਕੱਢਿਓ।
ਹਾਂਜੀ, ਚੱਲਦਾ ਹੋਵੇ, ਖੋਰ ਹੋਵੇ, ਜਿੱਦਾਂ ਦੀ ਮਰਜ਼ੀ ਕੰਡੀਸ਼ਨ ਹੋਵੇ, 5000 ਰੁਪਏ ਦਾ ਪੁਰਾਣਾ ਕੂਲਰ ਕੱਟਿਆ ਜਾਣਾ ਕਸਟਮਰ ਦਾ।
ਹਾਂ, ਬਸ ਉਹਦੇ ਵਿੱਚ ਸਮਾਨ ਉਹ ਪੂਰਾ ਹੋਵੇ, ਮੋਟਰ ਮਾਟਰ
ਸਮਾਨ ਪੂਰਾ, ਮੋਟਰ ਪੂਰੀ ਹੋਵੇ, ਮਤਲਬ ਹਾਂ ਵੀ ਬਾਡੀ ਹੋਵੇ, ਮੋਟਰ ਹੋਵੇ, ਜਿਹੋ ਜਿਹਾ ਮਰਜ਼ੀ ਕੰਡੀਸ਼ਨ ਹੋਵੇ, 5000 ਰੁਪਏ ਦਾ ਪੁਰਾਣਾ ਕੱਟ ਜਾਣਾ।
ਉਹਦੀ ਅੰਗ ਪੈਰ ਪੂਰੇ ਹੋਣ ਕੁੱਲ ਮਿਲਾ ਕੇ, ਤੇ ਫੇਰ ਆ ਤੁਸੀਂ ਲਿਜਾ ਸਕਦੇ।
ਹਾਂ, ਅੰਗ ਪੈਰ ਪੂਰੇ ਹੋਣ। ਜੀ ਹਾਂ,
5-7 ਦਾ ਹੀ ਰਹਿ ਗਿਆ ਬਾਈ, ਦਾ ਘੈਂਟ ਹੀ ਬਹੁਤ ਹੈ,
ਹਾਂਜੀ ਹਾਂ, ਚੌੜਾ ਚੂੜਾ ਮਤਲਬ ਪੂਰਾ ਹੈਗਾ ਇਹ। ਹਵਾ ਵੀ ਇਹਦੀ ਤਕਰੀਬਨ 40 ਫੁੱਟ ਤੱਕ ਹੈ ਜੀ।
46 ਫੁੱਟ। ਤੇ ਜਿਵੇਂ ਆਹ ਕੂਲਰਾਂ ਦੀ, ਆਹ ਪੱਖਿਆਂ ਦੀ ਵੀ ਚੜ੍ਹਾਈ ਰਹੀ ਆ ਪੂਰੀ, ਦਾਤੀ ਫਰੇ ਹੁੰਦੇ ਸੀ ਉਦੋਂ।
ਜੀ ਹਾਂ, ਹਾਂਜੀ, ਇਹ 1000 ਰੁਪਏ ਦਾ ਅਸੀਂ ਪੁਰਾਣਾ ਕੱਟਦੇ ਹਾਂ ਤੇ 1600 ਰੁਪਇਆ ਨਾਲ ਲੈ ਕੇ ਇਹ ਦਾਤੀ ਫੇਰਾ ਪੱਖਾ ਦਿੰਦੇ ਹਾਂ।
ਤੇ ਇਹ ਕਿੰਨੇ ਦਾ? ਹਾਂ,
ਗਰੰਟੀ ਵਾਲੀਆਂ ਸਾਰੀਆਂ ਆਈਟਮਾਂ ਹੋਣੀਆਂ, 1 ਸਾਲ ਦੀ ਗਰੰਟੀ ਹੁੰਦੀ ਹੈ ਇਹਦੀ।
ਕਮਾਲ। ਤੇ ਆਹ ਮਸ਼ੀਨਾਂ ਵੀ ਪਈਆਂ ਤੁਹਾਡੇ ਕੋਲ, ਇਹ ਵੀ ਆਈਆਂ?
ਉੱਦਾਂ ਹੀ ਸਾਰੀਆਂ 5-5 ਹਜ਼ਾਰ ਰੁਪਏ ਦੀ ਮਸ਼ੀਨ ਕੱਟੀ ਜਾਊਗੀ, ਬਾਕੀ ਦੇ ਰੁਪਈਏ ਪਾ ਕੇ ਨਵੀਆਂ ਆਈਟਮਾਂ ਲੈ ਸਕਦੇ।
ਹੂੰ
ਸਾਰੇ ਕੰਪਨੀ ਦੇ ਪ੍ਰੋਡਕਟ ਹੋਣੇ, ਜਿਵੇਂ ਤੁਸੀਂ ਦੇਖ ਸਕਦੇ ਹੋ, ਵੋਲਟਾਸ ਹੋ ਗਿਆ, ਗੋਦਰੇਜ ਹੋ ਗਿਆ, ਲੋਇਡ ਹੋ ਗਿਆ, ਵਰਪੂਲ ਹੋ ਗਿਆ, ਮੈਂ ਸਾਰੇ ਬ੍ਰਾਂਡਾਂ ਦੀਆਂ ਤੇ ਡਿਸਟ੍ਰੀਬਿਊਟਰ ਦਾ ਮਾਲ ਹੋਊ, ਵਿਦ ਬਿੱਲ ਵਾਲਾ ਮਾਲ ਹੋਊਗਾ।
ਟਾਟਾ। ਹੂੰ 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 ਬਿੱਲ ਤੇ ਆਊਗੇ, ਮਤਲਬ ਚੱਲਵਾਂ ਕੰਮ ਨਹੀਂ।
ਹਾਂ, ਚੱਲਵਾਂ ਕੰਮ ਕੋਈ ਨਹੀਂ ਹੋਣਾ
ਆਹ ਦੇਖੋ ਦੱਸ, ਫਰਿੱਜਾਂ ਵੀ ਪਈਆਂ ਵਾ, ਵੱਡੇ ਸਾਈਜ਼ ਵੀ ਮਿਲ ਜਾਣਗੇ, ਦੂਜੇ ਲੈਣੇ ਚਾਹੁੰਦੇ ਹੋ ਜੇ ਹਨਾ, ਉਹ ਵੀ ਪ੍ਰੋਵਾਈਡ ਕਰਾ ਸਕਦੇ ਆ।
ਜੀ।
ਆਹ ਦੇਖੋ ਲੈ ਫਰਿੱਜਾਂ ਫਰੁੱਜਾਂ, ਇਹ ਤਾਂ ਫਰਿੱਜਾਂ ਤੇ ਵੀ ਬਾਈ ਜੀ ਆਫਰ ਆ।
ਜੀ ਹਾਂ, ਇਹਨਾਂ ਦੇ ਫਰਿੱਜਾਂ ਤੇ ਵੀ ਐਂ ਆਫਰ ਹੈ ਸਾਰੀ, 5000 ਰੁਪਏ ਦਾ ਪੁਰਾਣਾ ਕੱਟਿਆ ਜਾਊਗਾ, ਬਾਕੀ ਦੇ ਰੁਪਈਏ ਪਾ ਕੇ ਤੁਸੀਂ ਨਵਾਂ ਫਰਿੱਜ ਲੈ ਸਕਦੇ ਹੋ। ਇਹ ਵੀ ਤੁਹਾਨੂੰ ਵੈਰਾਈਟੀ ਬਹੁਤ ਮਿਲ ਜੂਗੀ, ਹਰ ਇੱਕ ਕੰਪਨੀ ਦੀ ਆਈਟਮ ਮਿਲ ਜੂਗੀ।
ਹੂੰ ਹਰ ਕੰਪਨੀ ਦੀ। ਆਹ ਗੱਲ ਠੀਕ ਲੱਗੀ। ਭਰਾ ਬੋਤਲ ਜੀ ਰੱਖੀ, ਇਹ ਚ ਕੀ ਆ?
ਉਸ ਤਰ੍ਹਾਂ ਦੀ ਇਹ ਮਤਲਬ ਇਹਨੂੰ ਬੋਟਲ ਬਾਰ ਕਹਿੰਦੇ ਨੇ।
ਹਾਂ,
ਸਾਰਾ ਟਾਲੀ ਦੇ ਵਿੱਚ ਬਣਿਆ ਹੋਇਆ ਹੈਗਾ ਬੋਟਲ ਬਾਰ ਇਹ। ਇੱਥੇ ਬੋਟਲ ਵਗੈਰਾ ਰੱਖੀ ਜਾਂਦੇ ਨੇ, ਨੀਚੇ ਗਲਾਸਿਸ ਤੇ ਉੱਪਰ ਗਲਾਸਿਸ ਵਗੈਰਾ ਟੰਗੇ ਜਾਂਦੇ ਨੇ।
ਅੱਛਾ, ਘੁੰਮਦਾ ਵੀ ਹੈ ਕਿ ਨਹੀਂ?
ਨਹੀਂ, ਘੁੰਮਦਾ ਨਹੀਂ ਹੈਗਾ, ਇਹਦੇ ਬੋਟਲ ਸਟਿਲ ਰੱਖੀਆਂ ਜਾਂਦੀਆਂ ਹੈਗੀਆਂ।
ਅੱਛਾ, ਸਟਿਲ ਰੱਖੇ ਦੇ ਲੈ ਇਦਾਂ ਕਰਕੇ। ਚੀਜ਼ ਤਾਂ ਸੋਹਣੀ ਆ ਨਾ, ਜਿਹੜਾ ਨਹੀਂ ਪੀਣ ਖਾਣ ਵਾਲਾ ਉਹ ਵੀ ਰੱਖਣੀ ਹੋਵੇ ਕਿਸੇ ਨੇ, ਕੋਕਾ ਤਾਂ ਰੱਖ ਹੀ ਸਕਦਾ ਕਿ ਨਹੀਂ, ਨਿੰਬੂ ਪਾਣੀ।
ਹਾਂ, ਡੈਕੋਰੇਟਿਵ ਆਈਟਮ ਬੰਦਾ ਮੰਗ ਕਰਦਾ ਹੈਗਾ। ਜੀ ਹਾਂ, ਹਾਂਜੀ ਹਾਂ,
ਯਾਰ ਸੋਹਣੀ ਆ ਚੀਜ਼। ਲੈ ਦੇਖੋ ਦਰਸ਼ਕੋ, furniture ਵੀ ਬਹੁਤ ਕਮਾਲ ਆ ਬਾਈ ਤੁਹਾਡੇ ਕੋਲੇ ਹਨਾ, ਤਿੰਨ ਛੱਤਾਂ ਭਰੀਆਂ ਪਈਆਂ। ਇਹ furniture ਵੀ ਕਿਸ ਕੋਲ ਪੁਰਾਣਾ ਪਿਆ ਹੋਵੇ, ਮੰਨ ਕੋਲ ਚਲੋ ਵੀ ਸਾਡੇ ਕੋਲ ਸੋਫੇ ਪਏ ਆ ਪੁਰਾਣੇ।
ਹਾਂਜੀ ਹਾਂ। ਨਹੀਂ, ਸੋਫੇ ਵੀ ਪੁਰਾਣੇ ਕੱਟੇ ਜਾਂਦੇ ਨੇ। ਮਤਲਬ ਇਦਾਂ ਦੇ ਤੁਸੀਂ ਵੱਡਾ ਸੋਫਾ ਲੈਣਾ ਗਾ, ਤੁਹਾਡੇ ਕੋਲ 5 ਸੀਟਰ ਸੋਫਾ ਜਾਂ ਪੀੜੇ ਸੈੱਟ ਪਹਿਲਾਂ ਚੱਲਦੇ ਹੁੰਦੇ ਸੀ, ਜਿਹੋ ਜਿਹਾ ਮਰਜ਼ੀ ਚੀਜ਼ ਪਈ ਹੋਵੇ, 5000 ਰੁਪਏ ਦੀ ਪੁਰਾਣੀ ਕੱਟੀ ਜਾਊ, ਬਾਕੀ ਦੇ ਰੁਪਈਏ ਪਾ ਕੇ ਨਵੀਂ ਆਈਟਮ ਮਿਲ ਜੂਗੀ।
ਹਾਂ ਹਾਂ, ਆਹ ਗੱਲ ਬਹੁਤ ਤਕੜੀ ਆ।
ਤੇ furniture ਦੇ ਵਿੱਚ ਵੀ ਆਪਾਂ ਹਰ ਤਰ੍ਹਾਂ ਦਾ furniture ਕਸਟਮਾਈਜ਼ ਵੀ ਕਰਵਾ ਸਕਦੇ ਹਾਂ, ਪ੍ਰਾਈਸ ਵਗੈਰਾ ਵੀ ਉਹ ਵੀ ਸਾਰੇ ਪੂਰੇ ਜੈਨੂਅਨ ਹੋਣਗੇ।
ਹੂੰ
ਤੇ ਜੇ ਬੰਦੇ ਨੇ ਪੁਰਾਣਾ ਨਹੀਂ ਵੀ ਕਟਾਉਣਾ, ਜਿਵੇਂ ਤੁਸੀਂ ਇਸ ਤਰ੍ਹਾਂ ਦਾ ਸੋਫਾ ਦੇਖ ਸਕਦੇ ਹੋ, ਸਾਰਾ ਮੋਸ਼ੇ ਕੱਪੜੇ ਦੇ ਵਿੱਚ।
ਹੂੰ ਹਾਂ, ਇਹ ਕਿੰਨੀ ਹੋ ਗਿਆ? 12 9 ਸੀਟਰ।
ਇਹ 9 ਸੀਟਰ ਸੋਫਾ ਹੋ ਗਿਆ, 7 ਸੀਟਰ ਦੀ ਹੈ, 2 ਸੀਟਰ ਦੀਆਂ ਕੁਰਸੀਆਂ, ਇਹਦੇ ਰੰਗ ਪਏ ਨੇ, ਜਿੱਦਾਂ ਮਰਜ਼ੀ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ।
ਹੂੰ ਮਤਲਬ ਯਾਰ ਰੰਗਾਂ ਦੇ ਵਿੱਚੋਂ ਜਿਹੜਾ ਰੰਗ ਚੰਗਾ ਲੱਗਦਾ ਉਹ ਸਿਲੈਕਟ ਕਰ ਸਕਦੇ ਹੋ ਤੁਸੀਂ, ਤੇ ਜਿਹੇ ਜਿਹਾ ਤੁਹਾਨੂੰ ਡਿਜ਼ਾਈਨ ਚੰਗਾ ਲੱਗਦਾ। ਤੇ ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਕੀ ਨਾਂ ਤੇ ਆ?
ਜੀ ਹਾਂ, barnala woods ਦੇ ਨਾਮ ਤੇ ਹੈ ਜੀ।
Barnala woods। ਉੱਥੇ ਜਿਹੜਾ ਮਰਜ਼ੀ ਨਮੂਨਾ ਚੱਕ ਲਓ, ਜਿਹੇ ਜਿਹਾ ਤੁਸੀਂ ਕਹੋਗੇ ਉਹੋ ਜਿਹਾ ਹੂਬਹੂ ਬਣਾ ਦੇਣਗੇ। ਦੂਜੀ ਵੱਡੀ ਗੱਲ ਤੁਹਾਨੂੰ ਇਹ ਦੱਸ ਦਿੰਦਾ, ਲੱਕੜ ਛਿੱਲਣ ਤੋਂ ਲੈ ਕੇ ਉਹਨੂੰ ਆਖਰੀ ਟੱਚ ਦੇਣ ਤੱਕ, ਪਾਲਿਸ਼ ਤੱਕ ਦਾ ਸਾਰਾ ਕੰਮ ਇੱਥੇ ਹੀ ਹੁੰਦਾ, ਇਨ ਹਾਊਸ ਇੱਥੇ ਹੁੰਦਾ, ਮਤਲਬ ਕੋਲ ਖੜ ਕੇ ਵੀ ਬਣਾ ਸਕਦੇ ਹੋ।
ਇਨ ਹਾਊਸ ਹੁੰਦਾ ਗਾ ਜੀ ਸਾਰਾ ਕੰਮ। ਜੀ ਹਾਂ, ਕੋਲ ਖੜ ਕੇ ਬਣਵਾ ਸਕਦਾ ਬੰਦਾ
ਆਹ ਕਲਾਸਿਕ ਚੀਜ਼ਾਂ ਨੇ ਜੋ ਯੂਨੀਕ ਚੀਜ਼ਾਂ ਨੇ, ਇਹੋ ਜਿਹੀਆਂ ਵੀ ਤੁਹਾਨੂੰ ਮਿਲ ਜਾਣਗੀਆਂ।
ਇਹ ਰੂਮ। ਹਾਂ, ਰੂਮ ਚੇਅਰਾਂ, ਬਾਰ ਚੇਅਰਾਂ, ਸਾਰੇ ਤਰ੍ਹਾਂ ਦੀ ਆਪਣੇ ਕੋਲ ਵੈਰਾਈਟੀ ਫੁੱਲ ਮਿਲੂਗੀ।
ਹਾਂ ਬਿਲਕੁਲ, ਇਹ ਘੈਂਟ ਲੱਗਦੀਆਂ ਗੱਲਾਂ ਬਾਤਾਂ। ਤੇ ਬਾਈ ਜੀ ਗਰੰਟੀ ਵਾਰੰਟੀ ਮੰਨ ਕੇ ਚਲੋ ਵੀ ਹੁਣ ਆਹ ਵਾ ਵਾਸ਼ੇਬਲ ਆ।
ਜੀ ਹਾਂ, ਜੀ ਹਾਂ, ਵਾਸ਼ੇਬਲ ਹੈ। ਬਾਕੀ ਜਿਹੜਾ ਇਹਨੂੰ ਕੱਪੜਾ ਵਗੈਰਾ ਵੀ ਲੱਗਿਆ ਹੋਏਗਾ, ਕੋਈ ਐ ਨਹੀਂ 150-200 ਰੁਪਏ ਮੀਟਰ ਵਾਲਾ ਕੱਪੜਾ ਲੱਗਿਆ ਹੋਏਗਾ, 1000-1500 ਰੁਪਏ ਮੀਟਰ ਵਾਲੇ ਕੱਪੜੇ ਯੂਜ਼ ਹੁੰਦੇ ਨੇ ਇਹ ਤੇ।
ਹੂੰ ਹਾਂ
ਜੇ ਮਤਲਬ ਜਿਵੇਂ ਲੈਦਰ ਆਪਾਂ ਪਹਿਲਾਂ ਜ਼ਿਆਦਾ ਚੱਲਦੀ, ਰੈਕਸਨ ਜ਼ਿਆਦਾ ਚੱਲਦੀ ਸੀ, ਉਹ 'ਚ ਕੀ ਹੁੰਦਾ ਸੀ, ਜੇ ਬੱਚੇ ਤੋਂ ਕੱਟ ਵੱਜ ਜਾਂਦਾ, ਉਹਨਾਂ ਕੱਟ ਅੱਗੇ ਦੀ ਅੱਗੇ ਵਧੀ ਜਾਂਦਾ ਸੀ, ਉਹਦਾ ਕੋਈ ਹੱਲ ਨਹੀਂ ਹੈਗਾ ਸੀ।
ਜੀ ਜੀ ਹੂੰ ਹੂੰ
ਇਹ ਹੈਗੀ ਤਾਂ ਲੈਦਰ ਵਾਂਗੂ ਰਫ ਐਂਡ ਟਫ ਯੂਜ਼ ਚੀਜ਼ ਹੈ।
ਜੀ,
ਇਹਦਾ ਕੱਟ ਵੱਜ ਵੀ ਜਾਵੇ, ਇਹਦੇ 100 ਹੱਲ ਨੇ, ਆਪੇ ਕੱਪੜੇ ਵਾਂਗੂ ਉਹਦੇ ਰੈਕਸਨ ਵਾਂਗੂ ਵੱਧਦਾ ਨਹੀਂ ਹੈਗਾ ਇਹ।
ਮਤਲਬ ਐ ਨਹੀਂ ਵੀ ਖਿੱਲਰਦਾ ਤੁਰਿਆ ਜਾਊਗਾ।
ਹਾਂ, ਉੱਦਾਂ ਦੀ ਕੋਈ ਦਿੱਕਤ ਨਹੀਂ ਆਊਗੀ।
ਸਹੀ ਆ, ਸਹੀ ਆ।
ਇਹੀ ਮਹਿੰਗੇ ਕੱਪੜਿਆਂ ਦਾ ਫਾਇਦਾ ਹੁੰਦਾ ਗਾ
ਕਲਰ ਤਾਂ ਆਪਸ਼ਨ ਬਹੁਤ ਜ਼ਿਆਦਾ ਤੁਹਾਡੇ ਕੋਲੇ ਹੈ ਨਾ,
ਜੀ। ਕਲਰ ਆਪਸ਼ਨ ਹੋ ਗਈ, ਡਿਜ਼ਾਈਨ ਹੋ ਗਏ, ਸਾਰਿਆਂ ਦੇ ਵਿੱਚ ਕੋਈ ਕਮੀ ਨਹੀਂ ਜੀ।
ਡਿਜ਼ਾਈਨਿੰਗ ਦੇ ਮਸਲੇ ਤੇ ਉਹ ਜਿਹੜਾ ਢਾਂਚਾ ਵਾ।
ਹਾਂ, ਜਿਹੜੇ ਢਾਂਚੇ ਹੁੰਦੇ ਨੇ, ਬੰਦਾ ਸੋਫਾ ਚੱਕ ਕੇ ਵੀ ਦੇਖੂਗਾ। ਆਮ ਤੌਰ ਤੇ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਸੋਫੇ ਚੱਲਦੇ ਨੇ, ਜਿਵੇਂ ਲਿਫਾਫੇ ਜਿਹੇ ਹੁੰਦੇ ਨੇ, ਬਹੁਤ ਹਲਕੇ ਸੋਫੇ ਹੁੰਦੇ ਨੇ।
ਹੂੰ
ਬੰਦਾ ਕਹਿੰਦਾ ਜੇ ਅਸੀਂ ਫਲਾਣਾ ਸੁੱਕੀ ਲੱਕੜ ਲਾਉਂਦੇ ਹਾਂ ਤਾਂ ਕਰਕੇ ਸਾਡਾ ਸੋਫਾ ਹਲਕਾ ਗਾ। ਉੱਥੇ ਓਬਵੀਅਸ ਗੱਲ ਹੈ, ਲੱਕੜ ਦੇ ਵਿੱਚ ਬਚਤ ਕੀਤੀ ਹੋਊਗੀ ਤਾਂ ਹੀ ਸੋਫਾ ਹਲਕਾ ਹੁੰਦਾ।
ਹੂੰ
ਸਾਡੇ ਸੋਫੇ ਪੂਰੇ ਹੈਵੀ ਹੋਣਗੇ, ਡੇਕ ਦੇ ਫਰੇਮ ਦੇ ਵਿੱਚ ਬਣੇ ਹੋਣਗੇ, ਡੇਕ ਸਾਡੀ ਵੀ ਪੂਰੀ ਸੁੱਕੀ ਹੋਊਗੀ ਤੇ ਘੁਣਾ ਵਗੈਰਾ ਲੱਗਣ ਦੀ ਜਾਂ ਜਿਵੇਂ ਫੋਮ ਦਬਣ ਦੀ ਪੂਰੀ 5 ਸਾਲ ਦੀ ਆਪਣੀ ਗਾਰੰਟੀ ਹੋਊਗੀ।
ਹੂੰ 5 ਸਾਲ ਬਹੁਤ ਹੋ ਜਾਂਦਾ ਇਨ ਰਿਟਰਨ ਦੇ ਵਿੱਚ।
ਜੀ ਹਾਂ, ਲਿਖਤੀ ਦੇ ਵਿੱਚ, ਲਿਖਤੀ ਦੇ ਵਿੱਚ।
ਦੂਜੀ ਗੱਲ ਇਹ ਆ ਬਾਈ, 5 ਸਾਲ ਬਹੁਤ, ਉਹਨੂੰ ਡਿਜ਼ਾਈਨ ਵੀ ਬਦਲ ਜਾਂਦੇ ਆ ਹਨਾ।
ਜੀ ਹਾਂ, ਹਾਂ ਜੀ,
ਹੁਣ ਤਾਂ ਖੈਰ ਉਦੋਂ ਬਾਅਦ ਚ ਵੀ ਕੁਛ ਨਹੀਂ, ਇਹ ਕਿਹੜਾ ਗਾਂ ਸਿਰ ਤੇ ਚੱਕ ਤੁਰੇ ਫਿਰਨਾ ਹੁੰਦਾ ਹਨਾ।
ਜੀ ਹਾਂ, ਜੀ ਹਾਂ, ਜੀ ਹਾਂਜੀ, ਹਾਂਜੀ
ਤੇ ਆਹ ਦੇਖੋ ਯਾਰ ਕੱਪੜ ਡਿਜ਼ਾਈਨ ਰੰਗ ਰੁੰਗ ਤੁਸੀਂ ਦੇਖ ਸਕਦੇ ਹੋ, ਬਹੁਤ ਕਮਾਲ। ਇਹਨੂੰ ਪਫੀ ਕਹਿੰਦੇ ਆ ਹਨਾ,
ਜੀ ਹਾਂ, ਇਹਨੂੰ ਪਫੀਸ ਕਹਿੰਦੇ ਨੇ। ਇਹ 'ਚ ਵੀ ਕਈ ਡਿਜ਼ਾਈਨ ਮਿਲ ਜਾਣ,
ਇਹ 'ਚ ਵੀ ਵੈਰਾਈਟੀ ਬਹੁਤ ਬਣ ਜਾਂਦੀ। ਗੋਪੀ ਵੀਰੇ ਦਿਖਾ ਦਿਓ, ਆ ਰਹੇ ਸਹੀ। ਆਹ ਦੇਖੋ ਪਫੀਜ਼ ਵਗੈਰਾ, ਇਹ ਵੀ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣਗੇ। ਆਹ ਯਾਰ ਮੈਨੂੰ ਤੁਹਾਡਾ ਬੜਾ ਘੈਂਟ ਲੱਗਿਆ ਯਾਰ, ਘੁੰਮਣ ਜਾਣਾ ਨਾ ਲੱਕੜੀ ਦੇ ਵਿੱਚ,
ਇਹਦੇ 'ਚ ਵੀ ਕਈ ਡਿਜ਼ਾਈਨ ਮਿਲ ਜਾਣਗੇ ਬਾਰ ਚੇਅਰਾਂ ਦੇ ਵਿੱਚ।
ਆਹ ਘੁੰਮਣ ਜੇ ਵਾਲਾ ਨਾ, ਬਾਹਰ ਵਾਲਾ ਐ ਘੁੰਮਣ ਨੂੰ, ਐਂ ਬੈਠ ਕੇ ਘੁੰਮਣ ਜੇ ਵਾਲਾ ਹਨਾ।
ਹਾਂਜੀ ਹਾਂ, ਇਹ ਵੀ ਸਾਰਾ ਸਾਗਵਾਨ ਦੇ ਵਿੱਚ ਬਣਿਆ ਹੋਇਆ।
ਇਹ ਕਿੰਨੇ ਕੁ ਦਾ ਜੁਗਾੜ ਹੋਊਗਾ ਭਰਾ?
ਜਿਵੇਂ ਆਹ ਬਾਰ ਚੇਅਰ ਬਣੀ ਹੋਈ ਹੈ, ਇਹ 9500 ਰੁਪਏ ਦੀ ਬਾਰ ਚੇਅਰ ਹੁੰਦੀ ਹੈ, ਸਾਰੀ ਸਾਗਵਾਨ ਦੇ ਵਿੱਚ।
ਹਾਂ, ਸਾਗਵਾਨ ਦੇ ਵਿੱਚ ਆ ਨਿੱਕੀਆਂ ਨਿੱਕੀਆਂ ਕਲਾਸਿਕ ਜਿਹੀਆਂ ਯਾਰ, ਇਹ ਸੋਹਣੀਆਂ ਚੀਜ਼ਾਂ ਅਸਲ ਦੇ ਵਿੱਚ ਹਨਾ।
ਹਾਂਜੀ ਹਾਂ, ਇਹਨਾਂ 'ਚ ਵੀ ਆਪਣੇ ਕੋਲ ਕਾਫੀ ਡਿਜ਼ਾਈਨ ਮਿਲ ਜਾਣਗੇ, ਬੰਦਾ ਆਪਣੇ ਅਕੋਰਡਿੰਗ ਇਹ ਵੀ ਚੀਜ਼ਾਂ ਕਸਟਮਾਈਜ਼ ਕਰਵਾ ਸਕਦਾ ਹੈਗਾ।
ਬਿਲਕੁਲ ਬਿਲਕੁਲ। ਤੁਸੀਂ ਨਾ ਕਦੇ ਜਾ ਕੇ ਆਓਗੇ ਝਾਲਾਵਾੜ ਰਾਜਸਥਾਨ ਦੇ ਵਿੱਚ, ਉੱਥੇ ਬਈ ਪੈਲਸ ਆ ਮਹਾਰਾਜਿਆਂ ਦਾ, ਉੱਥੇ ਇਹ ਜਿਹਾ ਕੁਛ ਪਿਆ ਉਹਨਾਂ ਦਾ।
ਜੀ ਅੱਛਾ, ਠੀਕ ਹੈ, ਠੀਕ ਹੈ ਜੀ,
ਮੈਂ ਤੁਹਾਨੂੰ ਦੱਸਿਆ ਵੀ ਰਾਜੇ ਮਹਾਰਾਜੇ ਕਲਾਸਿਕ ਚੀਜ਼ਾਂ ਨੂੰ ਵਰਤਦੇ ਸੀਗੇ, ਮਤਲਬ ਸ਼ਾਹੀ ਠਾਠ ਬਾਠ ਤੁਸੀਂ ਵੀ ਬਣਾ ਸਕਦੇ ਹੋ।
ਜੀ ਠੀਕ ਹੈ,
ਤੇ ਏਡੀ ਵਾਡੀ ਨਾਂ ਲੈ ਦੋਗੇ, ਵੀਡੀਓ ਦੇਖ ਕੇ ਆਏ ਆ ਤਾਂ ਮਾਣ ਤੁਹਾਨੂੰ ਬਾਈ ਜ਼ਰੂਰ ਰੱਖ ਲਿਓ।
ਜ਼ਰੂਰ ਕਰਾਂਗੇ ਜੀ।
ਚੱਲੀਏ ਤਾਂ ਵਾਲੇ ਪਾਸੇ ਵੀ ਆਪਾਂ, ਹਜੇ ਤਾਂ ਬਹੁਤ ਪਿਆ ਵਾ ਅਲਮਾਰੀਆਂ, ਹਜੇ ਜਿਹਨਾਂ ਕੋਲ ਆਫਰਾਂ ਵੀ ਆ 45-46 ਹਜ਼ਾਰ ਦੇ ਵਿੱਚ ਤਾਂ 5-7 ਚੀਜ਼ਾਂ ਦੇ ਦਿੰਦੇ ਆ ਹਨਾ, ਉਹ ਵੀ ਆਫਰ ਆ।
ਜੀ ਹਾਂਜੀ, ਉਹ ਵੀ ਆਫਰ ਹੈ
ਤੇ ਬਾਹਰ ਭੇਜਣਾ ਜੇ ਕੋਈ ਤੁਸੀਂ ਲੱਗਦਾ ਨਾ ਵੀ ਬਾਹਰਲੇ ਮੁਲਕ 'ਚ ਸਮਾਨ ਭੇਜਣਾ, ਉਹ ਵੈਰਾਈਟੀ ਵੀ ਬਾਹਰ ਭੇਜ ਦਿੰਦੇ ਜਿਹੇ ਜੀ ਕਹੋ, ਤੇ ਉੱਥੇ ਜਾ ਕੇ ਸਸਤੀ ਪੈਣੀ ਆ ਤੁਹਾਨੂੰ। ਆਜੋ ਚੱਲ ਗਏ ਤਾਂ ਦੇਖੀਏ ਹੋਰ। ਸੱਚ ਨੇ ਵੀਰੇ ਯਾਰ ਆਹ ਬੜਾ ਕਮਾਲ ਰੱਖੀ ਬੈਠੇ ਹੋ ਹੈਂ, ਇਹ ਮੂਹਰੇ ਨਹੀਂ ਲਾਇਆ, ਥੋੜਾ ਦੂਜੇ ਨੰਬਰ ਤੇ ਕਰਕੇ ਲਾਏ ਆ ਹੈਂ।
ਜੀ। ਹਾਂਜੀ, ਇਹ ਪ੍ਰੀਮੀਅਮ ਸੈਕਸ਼ਨ ਹੈ ਜੀ ਸਾਰਾ
ਪ੍ਰੀਮੀਅਮ ਸੈਕਸ਼ਨ ਆ ਗਿਆ ਬਾਈ, ਇਹ ਪ੍ਰੀਮੀਅਮ ਵਾਲੀ ਗੱਲ ਤਾਂ ਹੈਗੀ ਹੈਗੀ, ਇਹੋ ਜਿਹੇ ਗਾਣੇ 'ਚ ਸ਼ੂਟ ਹੁੰਦੇ ਹੁੰਦੇ ਆ ਐਂ ਜੇ ਬਹਿ ਕੇ ਹੈਂ।
ਜੀ। ਹਾਂਜੀ,
ਕਿੰਨੇ ਕੁ ਦਾ ਹੋਊਗਾ ਭਲਾ ਇਹ?
ਇਹ 11,000 ਰੁਪਏ ਪਰ ਸੀਟ ਦੇ ਹਿਸਾਬ ਨਾਲ ਹੁੰਦਾ ਹੈਗਾ। ਮਾਰਕੀਟ ਦੇ ਵਿੱਚ ਆਮ ਤੌਰ ਤੇ ਇਹੀ ਸੋਫਾ 20-20 ਹਜ਼ਾਰ, 22-22 ਹਜ਼ਾਰ ਪਰ ਸੀਟ ਦੇ ਹਿਸਾਬ ਨਾਲ 3-3, 4-4 ਲੱਖ ਦਾ ਸੋਫਾ ਬਣ ਜਾਂਦਾ। ਗਾਹਕ ਦਾ ਲੈਣ ਵਾਲੇ ਦਾ ਸੁਪਨਾ ਹੀ ਰਹਿ ਜਾਂਦਾ ਵੀ ਇਹੋ ਜਿਹਾ ਸੋਫਾ ਲੈਣਾ ਗਾ। ਇਹ ਤੁਹਾਨੂੰ ਮਤਲਬ ਬਹੁਤ ਘੱਟ ਰੇਂਜ ਦੇ ਵਿੱਚ ਪੈ ਜੂ, ਸਿਰਫ 11,000 ਰੁਪਏ ਪਰ ਸੀਟ।
11,000 ਪਰ ਸੀਟ ਤੇ ਕਿੰਨੀਆਂ ਸੀਟਾਂ ਇਹਦੀਆਂ?
ਇਹਦੀਆਂ ਤਕਰੀਬਨ 7, 8, 9, 10, 11, 11.5 ਸੀਟਾਂ ਆਈਆਂ ਵੀ ਆਹੀ ਐਸਟੀਮੇਟ 1,20-25 ਹਜ਼ਾਰ ਰੁਪਏ ਦੇ ਰਾਊਂਡ ਹੋ ਗਿਆ ਸਾਰਾ ਕੰਪਲੀਟ ਸੈੱਟ।
ਤੇ ਘੱਟ ਵੀ ਲੈ ਸਕਦਾ ਬੰਦਾ
ਹਾਂ, ਮਤਲਬ ਘੱਟ ਵੀ ਆ ਜਿਵੇਂ ਬਣੀਆਂ ਹੋਈਆਂ 10 ਸੀਟਾਂ ਬਣੀਆਂ ਹੋਈਆਂ, 1,10,000 ਰੁਪਏ ਦੀ ਰੇਂਜ ਦੇ ਵਿੱਚ ਪਿਆ ਸਾਰਾ ਇਹ।
ਤੇ ਆ ਤੇ ਇਹ ਉਦੋਂ ਵੀ ਯਾਰ ਬੜਾ ਸੋਹਣਾ।
ਇਹ ਹਾਂ, ਇਹ ਕਲਰ ਵੀ ਅਟਰੈਕਟਿਵ ਹੈ।
ਇਹ ਤਾਂ ਇਹ ਆ ਵੀ ਬੰਦਾ ਦੂਜਾ ਇੱਥੇ ਆਵੇ, ਉਹ ਇਸ ਗੱਲ ਖਣੋਂ ਤਾਂ ਸਿਲੈਕਟ ਕਰਨ ਨੂੰ ਰਹਿ ਸਕਦਾ ਵੀ ਕਿਹੜੀ ਲਵਾਂ ਮੈਂ, ਤੇ ਰੇਟ ਖਣੋਂ ਨਹੀਂ ਲੈ ਸਕਦਾ।
ਜੀ ਹਾਂ ਹਾਂ ਹਾਂ
ਦੂਜੀ ਗੱਲ ਇਹ ਬਾਈ ਜੀ, ਕਿਸੇ ਕੋਲ ਥਾਂ ਥੋੜਾ ਹੁੰਦਾ ਵਾ, ਉਸ ਅਕੋਰਡਿੰਗ ਹੀ ਉਹਨੇ ਡਿਜ਼ਾਈਨਿੰਗ ਕਰਾਉਣੀ ਹੁੰਦੀ, ਉਹ ਕਰ ਦਿਓਗੇ?
ਜੀ ਹਾਂ, ਚਾਹੇ ਬੰਦਾ ਡਿਜ਼ਾਈਨ ਆਪਦਾ ਲਿਆਵੇ, ਕਲਰ ਕੰਬੀਨੇਸ਼ਨ ਬੰਦਾ ਆਪ ਸਿਲੈਕਟ ਕਰ ਲੇ, ਡਿਜ਼ਾਈਨ ਵੀ ਬੰਦਾ ਆਪ ਦੇ ਦੇ, ਅਸੀਂ ਸਿਰਫ ਸਰਵਿਸ ਦੇਣ ਵਾਲੇ ਹਾਂ।
ਹੂੰ
ਮੈਂ ਇੰਨੀ ਗੱਲ ਕਹਿਣਾ ਸੀ, ਪੂਰੀ ਬੰਦੇ ਦੀ ਤਸੱਲੀ ਕਰਾਵਾਂਗੇ।
ਹੂੰ
ਜਿਹੇ ਜਿਹੀ ਚੀਜ਼ ਬੰਦੇ ਨੇ ਸੋਚੀ ਹੋ ਮਾਈਂਡ ਦੇ ਵਿੱਚ, ਅਸੀਂ ਹੂਬਹੂ ਉਹੀ ਚੀਜ਼ ਬਣਾ ਕੇ ਦੇ ਦਾਂਗੇ।
ਹੂੰ ਇਹ ਵੱਡੀ ਗੱਲ ਆ। ਤੇ ਆਹ ਵੀ ਬਹੁਤ ਸੋਹਣਾ ਵੀਰੇ, ਇਹ ਐਂਟੀਕ ਵਾਲਾ ਆ ਗਿਆ ਹਨਾ।
ਜੀ, ਇਹ ਵੀ ਸਾਰਾ ਸਾਗਵਾਨ ਦੇ ਵਿੱਚ ਬਣਿਆ ਹੋਇਆ ਹੈਗਾ।
ਹੂੰ
ਉਦਾਂ ਹੀ ਜਿਵੇਂ ਆ ਸਾਗਵਾਨ ਦੇ ਵਿੱਚ ਬੈੱਡ ਨੇ, ਇਹਦੇ ਵਿੱਚ ਹੀ ਆਪਣੇ ਕੋਲ ਬਹੁਤ ਤਰ੍ਹਾਂ ਦੀਆਂ ਵੈਰਾਈਟੀਆਂ ਮਿਲ ਜਾਣਗੀਆਂ।
ਜੀ
ਬੰਦਾ ਕੱਚੀ ਆਈਟਮ ਆਪਦੀ ਅੱਖਾਂ ਦੇ ਮੂਹਰੇ ਰੱਖ ਕੇ ਫਿਰ ਆਈਟਮਾਂ ਤਿਆਰ ਕਰਵਾ ਸਕਦਾ ਹੈਗਾ।
ਹੂੰ ਜੀ। ਤੇ ਆਜੋ ਆਫਰ ਵਾਲੇ ਪਾਸੇ ਚੱਲ ਗਏ ਹੁਣ ਮਾੜਾ ਜਿਹਾ ਆਪਾਂ।
ਜੀ ਹਾਂ,
ਆਜੋ ਦਰਸ਼ਕੋ ਇਧਰਲੇ ਪਾਸੇ ਆਫਰਸ ਦੱਸ ਦਿਓ ਕੀ ਆ
ਜੀ ਹਾਂ, ਆਫਰ ਹੈਗੇ ਨੇ। ਇੱਕ ਸਾਡਾ ਪੈਕੇਜ ਚੱਲਦਾ ਹੈਗਾ, ਜੋ ਵੀ ਮਤਲਬ ਕੋਈ ਭੈਣਾਂ ਦਾ ਵਿਆਹ ਸ਼ਾਦੀ ਵਾਸਤੇ ਜੇ ਬੰਦੇ ਨੇ ਇਕੱਠਾ ਸਮਾਨ ਲੈਣਾ ਗਾ, ਹਾਂ ਵੀ ਲੱਖ ਲੱਖ, ਡੇਢ ਡੇਢ ਲੱਖ ਰੁਪਏ furniture ਤੇ ਲਾਉਣ ਦੀ ਕੋਈ ਲੋੜ ਨਹੀਂ ਹੈਗੀ ਹੁਣ, ਕਿਉਂਕਿ ਇਹ ਸਾਰਾ ਸਮਾਨ ਬੰਦੇ ਨੂੰ furniture ਦਾ ਸਿਰਫ 46,000 ਰੁਪਏ ਦੇ ਵਿੱਚ ਦਿੰਦੇ ਆ।
ਜੀ। ਦਾਜ ਦਹੇਜ। ਹੂੰ
46,000 ਰੁਪਏ ਦੇ ਵਿੱਚ ਹੈਗਾ ਕੀ ਕੀ ਹੈ?
ਹਾਂ ਹਾਂ ਜੀ,
ਇੱਕ ਤਾਂ ਬੈੱਡ ਮਿਲਦੇ ਨੇ ਪਲਾਈ ਬੋਰਡ ਦੇ ਵਿੱਚ ਬਣੇ ਹੋਏ, ਇੱਕ ਮੈਟਰਸ ਮਿਲਦੇ ਨੇ ਹਾਰਡ ਆਫ ਠੰਡੇ ਗਰਮ ਵਾਲੇ ਜਿਹਨੂੰ ਆਪਾਂ ਕਹਿ ਦਿੰਦੇ ਆ ਜੀ।
ਦੋ ਚੀਜ਼ਾਂ,
ਇਹਦੇ ਨਾਲ ਇੱਕ ਡਰੈਸਿੰਗ ਟੇਬਲ ਵਾਲੀ ਵੱਡੀ ਅਲਮੀਰਾ ਮਿਲਦੀ ਹੈ, ਜਿਹਦੇ 'ਚ ਖੁੱਲੀ ਡੁੱਲੀ ਸਟੋਰੇਜ ਹੋਊਗੀ, ਠੀਕ ਹੈ ਜੀ।
ਤਿੰਨ।
ਇੱਕ ਇਹਦੇ 'ਚ ਆਪਾਂ ਸੋਫਾ ਦਿੰਦੇ ਆ। ਸੋਫਾ ਵੀ ਜਿਹੜਾ 5 ਸੀਟਰ ਨਹੀਂ ਦਿੰਦੇ, 7 ਸੀਟਰ ਵੱਡਾ ਸੋਫਾ ਹੁੰਦਾ ਹੈਗਾ ਜੀ।
ਆਹ ਦਿੰਦੇ ਹੋ?
ਹਾਂ, ਸਾਰਾ ਇਹ ਕੰਪਲੀਟ set with table with glass.
ਇਹ ਤਾਂ ਬਹੁਤ ਸੋਹਣਾ ਬਾਈ, ਸ਼ੀਸ਼ੇ ਸ਼ੂਸ਼ੇ ਵਾਲਾ
ਇਹਦੀ ਮੈਂ ਇੱਕ ਹੋਰ ਤੁਹਾਨੂੰ ਛੋਟੀ ਜਿਹੀ ਖੂਬੀ ਦੱਸ ਦਾਂਗਾ।
ਜੀ।
ਜਿਵੇਂ ਤੁਸੀਂ ਇਹਦੇ ਕੱਪੜਾ ਦੇਖੋਗੇ, ਆਮ ਤੌਰ ਤੇ ਬੰਦਾ ਕੁਆਲਿਟੀ ਘਟਾ ਦਿੰਦਾ ਗਾ ਇੰਨੇ ਰੁਪਈਏ ਲੈ ਕੇ।
ਹਾਂ
ਬੰਦਾ ਕਹਿੰਦਾ ਜਦੋਂ ਘੱਟ ਰੁਪਈਆਂ ਦੇ ਵਿੱਚ ਦੇਣਾ, ਬੰਦਾ ਕੁਆਲਿਟੀ ਵੀ ਡਾਊਨ ਕਰ ਦਿੰਦਾ ਗਾ ਵੀ ਮਾਰਕੀਟ ਦੇ ਵਿੱਚ ਕੰਪੀਟੀਸ਼ਨ ਬਹੁਤ ਹੈ।
ਹਾਂ
ਅਸੀਂ ਬੰਦੇ ਨੂੰ ਕੁਆਲਿਟੀ ਦਿੰਦੇ ਆ। ਆਹ ਤੁਹਾਡੇ ਨਾਲ ਇੱਕ ਮਹਿੰਗਾ ਸੋਫਾ ਪਿਆ ਗਾ, ਜਿਹੜਾ ਕੱਪੜਾ ਇਹ ਤੇ ਲੱਗਿਆ ਨਾਨ ਸ਼ੇਡਡ ਕੱਪੜਾ, ਉਹੀ ਕੱਪੜਾ ਇਹ ਪੈਕੇਜ ਵਾਲੇ ਸੋਫੇ ਤੇ ਅਸੀਂ ਲਾਇਆ ਹੋਇਆ ਹੈਗਾ, ਵੀ ਕੁਆਲਿਟੀ ਮਿਲੂ ਸਾਰੇ ਚੀਜ਼ਾਂ ਦੀ।
ਜੀ। ਕਮਾਲ। ਤੇ ਕਿੰਨੇ ਦਾ ਸੈੱਟ ਬਣ ਗਿਆ, ਕਿੰਨੀਆਂ ਚੀਜ਼ਾਂ ਦਾ?
ਇਹ ਸਾਰਾ ਕੰਪਲੀਟ ਸੈੱਟ 46,000 ਰੁਪਏ ਦੀ ਰੇਂਜ ਦੇ ਵਿੱਚ ਹੈ
46,000 ਦੇ ਵਿੱਚ ਇੱਕ ਆ 5 7 ਸੀਟਰ ਸੋਫਾ, ਬੈੱਡ, ਗੱਦੇ, ਅਲਮਾਰੀ ਤੇ ਟੇਬਲ।
ਜੀ। 7 ਸੀਟਰ ਸੋਫਾ ਵਿਦ table ਜੀ। ਹਾਂ ਹਾਂ ਹਾਂ, ਅਲਮਾਰੀ ਜੀ, ਹਾਂ, ਟੇਬਲ
ਇੰਨੀਆਂ ਚੀਜ਼ਾਂ 46,000 ਚ ਘਰ ਭਰ ਜਾਂਦਾ ਬਾਈ।
ਜੀ। ਹਾਂ ਹਾਂ ਹਾਂ
ਇੰਨੀਆਂ ਚੀਜ਼ਾਂ ਨਾਲ ਹੀ ਪਈਆਂ ਰੱਖ ਲਿਆ ਕੇ ਰੱਖ ਦਈਏ, ਅਗਲੇ ਨੂੰ ਬਾਪਤਾ ਪੈਣ ਵੀ ਰੱਖੀਏ ਕਿੱਥੇ।
ਜੀ, ਹਾਂ ਹਾਂ ਹਾਂ, ਹਾਂਜੀ ਹਾਂ
ਤੇ ਇਹ ਵੀਰੇ ਕੋਈ ਵੀਡੀਓ ਦੇਖੀ ਜਾਂਦਾ ਵਿੱਚ ਤਾਂ ਭਗਤ ਬੰਦਾ ਆਪਣਾ, ਤੇ ਉਹਨੂੰ ਮਿਲੂਗਾ ਕੀ?
ਜੀ। ਜੇ ਬੰਦਾ ਕੋਈ ਵੀਡੀਓ ਸ਼ੇਅਰ ਕਰਕੇ ਸਾਰਾ ਪੈਕੇਜ ਪਰਚੇਜ਼ ਕਰੂਗਾ, ਆਹ ਸ਼ਾਨਦਾਰ ਪ੍ਰੈਸ ਟੇਬਲ ਵੀ ਉਹਨੂੰ ਐਜ਼ ਅ ਗਿਫਟ ਦੇ ਤੌਰ ਤੇ ਦੇ ਦਾਂਗੇ ਆਪਾਂ।
ਸ਼ੇਅਰ ਕਰਕੇ ਆਵੇ ਜੇ। ਹਾਂ, ਅੱਛਾ, ਆ ਸ਼ੱਕਰਾਂ ਵਾਲਾ ਸੁਣ।
ਜੀ ਹਾਂ, ਜਮਾ ਸੇਮ ਪ੍ਰਾਈਸ ਦੇ ਵਿੱਚ 46,000 ਰੁਪਏ ਦੇ ਵਿੱਚ ਸਾਰੀਆਂ ਆਈਟਮਾਂ ਦੇ ਨਾਲ ਆ ਪ੍ਰੈਸ ਟੇਬਲ ਵੀ ਗਿਫਟ ਦੇ ਦਾਂਗੇ ਆਪਾਂ।
ਤੇ ਹੁਣ ਮੰਨ ਕੇ ਚਲੋ ਵੀ 46,000 ਦਾ ਸਮਾਨ ਖਰੀਦ ਲਿਆ ਹੈਗਾ ਉਹ ਪਠਾਨਕੋਟੋਂ, ਤੇ ਫਿਰ ਉਹਦਾ ਕਿਰਾਇਆ ਭਾੜਾ ਹੀ ਬਹੁਤ ਲੱਗ ਜੂ ਉਹਦਾ,
ਜੀ ਹਾਂ, ਜੀ ਹਾਂ ਬਾਈ, ਹੋਰ ਵੀ ਗੱਲ ਹੈ, ਸਾਰੇ ਸਮਾਨ ਦੇ ਨਾਲ ਸੇਮ ਪ੍ਰਾਈਸ ਦੇ ਵਿੱਚ ਆਪਾਂ ਸਾਰੇ ਪੰਜਾਬ ਦੇ ਵਿੱਚ ਡਿਲੀਵਰੀ ਬਿਲਕੁਲ ਫ੍ਰੀ ਦਵਾਂਗੇ ਸਾਰੀਆਂ ਆਈਟਮਾਂ ਦੀ।
ਭਾਵੇਂ ਪੰਜਾਬ ਦਾ ਆਖਰੀ ਪਿੰਡ ਕਿਤੇ ਵੀ ਆ।
ਜਿੱਥੇ ਮਰਜ਼ੀ ਆਪਾਂ ਡਿਲੀਵਰੀ ਬਿਲਕੁਲ ਫ੍ਰੀ ਦਵਾਂਗੇ।
ਆਹ ਵੱਡੀ ਗੱਲ ਆ। ਤੇ ਆਹ ਭਰਾ ਯਾਰ, ਆਹ ਵਾਲੇ ਸੋਹਣੇ ਗੋਪੀ ਵੀਰ ਦਿਖਾਈ ਆਹ ਯਾਰ ਕਿੰਨੇ ਕੁ ਸੋਹਣੇ, ਇਹ ਕਮਾਲ ਆ ਬਾਈ।
ਇਹ ਉਹੀ ਜਿਹੜਾ ਮੈਂ ਤੁਹਾਨੂੰ ਪਹਿਲਾਂ ਡਿਜ਼ਾਈਨ ਦਿਖਾਇਆ ਸੀ, ਉਹ 'ਚ ਸੈਕਿੰਡ ਡਿਜ਼ਾਈਨ ਉਹ ਜਾਰਡਨ ਮਾਡਲ ਸੀ, ਇਹ ਵਿੰਗਰੋ ਮਾਡਲ ਹੈ।
ਹੈ
ਇਹਨਾਂ ਨੂੰ ਵੀ ਆਪਾਂ ਵੱਡੇ ਸੋਫੇ ਨੂੰ ਆਪਣੇ ਅਕੋਰਡਿੰਗ ਕਸਟਮਾਈਜ਼ ਕਰ ਸਕਦੇ ਹਾਂ।
ਵਿੰਗਰੋ ਕਸਟਮਾਈਜ਼ ਕਰਾ ਸਕਦੇ, ਮਤਲਬ ਸੀਟਾਂ ਘਟਾ ਲੋਗੇ ਤਾਂ ਸਸਤਾ ਪੈ ਜਾਊਗਾ, ਪਰ ਫੀਲ ਤਾਂ ਨਹੀਂ ਰਹਿਣਾ ਯਾਰ ਮਹਾਰਾਜੇ ਬਣਨ ਵਾਸਤੇ।
ਜੀ ਹਾਂ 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 ਜੀ
ਦੇਖੋ ਆਪਾਂ ਕੰਮ ਕਰਕੇ ਕਮਾਉਣੇ ਕਾਹਦੇ ਵਾਸਤੇ ਆ? ਵੀ ਸ਼ਾਨਦਾਰ ਜ਼ਿੰਦਗੀ ਵਾਸਤੇ।
ਜੀ
ਹੋਰ ਤਾਂ ਚੱਲੀ ਜਾਣੀ ਆ ਦੁਨੀਆਦਾਰੀ। ਆਹ ਯਾਰ ਬਾਹਲੇ ਸੋਹਣੇ ਆ, ਦੇਖੋ ਇੱਧਰ ਵੀ ਇੱਕ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਆਹ ਰੰਗ ਜਿਹਾ ਮੈਨੂੰ ਬਹੁਤ ਸੋਹਣਾ ਲੱਗਦਾ ਹੈ। ਲੈ ਕਿਉਂ ਮੰਨਦੇ ਆ ਨਾ, ਕਮਾਲ ਦੀ ਚੀਜ਼ ਹੈ, ਇਹ ਮੇਰੇ ਮਨ ਭਾਉਂਦਿਆਂ ਦੇ ਵਿੱਚ ਆ ਗਿਆ। ਤੇ ਚੱਲੀਏ ਬਾਈ ਜੀ ਤਾਂ ਵਾਲੇ ਪਾਸੇ ਨੂੰ ਆ ਜਾਓ।
ਜੀ ਬਾਈ, ਹਾਂਜੀ।
ਕੀ ਰੱਖੀ ਬੈਠੇ ਹੋ?
ਇਹ ਬੇਬੀ ਕੋਟ ਹੈ ਜੀ, ਮਤਲਬ ਛੋਟਾ ਬੱਚਾ ਹੁੰਦਾ ਗਾ, ਹਜੇ ਹਜੇ ਬੈੱਡ ਤੇ ਹੁੰਦਾ ਗਾ, ਉਹਨਾਂ ਵਾਸਤੇ ਸੇਫਟੀ ਲਈ ਸਾਰਾ ਟਾਹਲੀ ਦੇ ਵਿੱਚ ਬੇਬੀ ਕੋਟ ਬਣਾਇਆ ਹੋਇਆ ਹੈਗਾ।
ਹਾਂ ਹਾਂ, ਵੀ ਸੁੱਤਾ ਪਿਆ ਡਿੱਗ ਨਾ ਪਵੇ, ਰੜਨ ਦੀ ਆ ਹਨਾ।
ਜੀ ਹਾਂ ਹਾਂ ਹਾਂ
ਹਾਂ, ਇਹ ਚੀਜ਼ ਚੰਗੀ ਹੈ। ਟਾਹਲੀ ਦੇ ਲੱਕੜ ਚ ਕਿੰਨੇ ਕੁ ਦਾ ਹੋਊਗਾ ਅੰਦਾਜ਼ਾ ਇਹ?
ਜੀ ਹਾਂ, ਸਾਰਾ ਟਾਹਲੀ ਦੇ ਵਿੱਚ ਹੈ। ਇਹ ਤਕਰੀਬਨ 25,000 ਰੁਪਏ ਦੇ ਰਾਊਂਡ ਹੈ ਜੀ।
25,000। ਦੂਜੀ ਗੱਲ ਇਹ ਦੱਸਦੇ ਆ ਵੀ ਹੁਣ ਮੰਨ ਕੇ ਚਲੋ ਵੀਡੀਓ ਆਪਣੀ 6 ਮਹੀਨਿਆਂ ਨੂੰ ਕਿਸੇ ਨੇ ਦੇਖੀ, ਸਾਲ ਨੂੰ ਦੇਖੀ, ਰੇਟ ਘਟੇ ਵਧੇ ਵੀ ਇਦਾਂ ਵੀ ਚਾਂਸ ਹੋ ਸਕਦਾ ਹਨਾ।
ਜੀ ਹਾਂ, ਰੇਟ ਵੈਸੇ ਸਾਰੇ ਕਨਸਟੈਂਟ ਰਹਿੰਦੇ ਨੇ, ਪਰ 19 21 ਉਹ ਕਸਟਮਰ ਨੂੰ ਪਤਾ ਹੀ ਹੁੰਦਾ ਗਾ, ਮਾੜਾ ਮੋਟਾ ਫਰਕ ਪੈਂਦਾ ਗਾ।
ਹੁਣ 19 21 ਕਈ ਵਾਰੀ ਹੋ ਜਾਂਦਾ। ਆਹ ਯਾਰ ਬਹੁਤ ਸੋਹਣਾ ਲੈ, ਹੈਂ ਕੁਦਰਤੀ ਨਿਗਾਹ ਪੈ ਆਹ ਕੀ ਲੱਗਿਆ ਉੱਤੇ?
ਇਹ ਸਾਰਾ ਮਾਰਬਲ ਲੱਗਿਆ ਹੋਇਆ ਹੈਗਾ, ਮਾਰਬਲ ਦੇ ਵਿੱਚ ਭੱਖ ਮਾਰ ਕੇ ਸਾਰੀ ਡਿਜ਼ਾਈਨਿੰਗ ਕੀਤੀ ਹੋਈ ਹੈ, ਇੱਲੇ ਕੀਤੀ ਹੋਈ ਹੈ ਜਿਹਨੂੰ ਕਿ ਆਪਾਂ ਕਹਿੰਦੇ ਆ।
ਕਮਾਲ,
ਮਾਰਬਲ ਦੇ ਵਿੱਚ ਵੀ ਬਹੁਤ ਤਰ੍ਹਾਂ ਦੀ ਵੈਰਾਈਟੀ ਆਪਾਂ ਨੂੰ ਮਿਲ ਜੂਗੀ।
ਬਹੁਤ ਤਰ੍ਹਾਂ ਦੀ ਵੈਰਾਈਟੀ ਮਿਲ ਜੂਗੀ। ਆ ਟੇਬਲਸ ਵਗੈਰਾ ਯੂਨੀਕ ਕਿਸਮ ਦੇ ਤੁਹਾਨੂੰ ਨਜ਼ਰ ਆ ਜਾਣਗੇ। ਆ ਵੀ ਆ ਜਾਓ ਇੱਧਰਲੇ ਪਾਸੇ ਡਾਈਨਿੰਗ ਟੇਬਲਸ ਬਈ ਘੱਟ ਰੇਟ ਵਾਲਾ, ਜਿਵੇਂ ਉਹ ਬੈੱਡ, ਇਹ ਕਿੰਨੇ ਕੁ ਦਾ ਹੋਊਗਾ?
ਜੀ ਹਾਂ,
ਬਹੁਤ ਅਟਰੈਕਟਿਵ ਆ, ਮਤਲਬ ਐਂਟੀਕ।
ਇਹ ਸਾਰਾ ਬੈੱਡ ਟਾਹਲੀ ਦੇ ਵਿੱਚ ਬਣਿਆ ਹੋਇਆ, ਉੱਤੇ ਦੇ ਪਿੱਤਲ ਦਾ ਵਰਕ ਕੀਤਾ ਹੋਇਆ ਹੈਗਾ। ਇਹ 50,000 ਰੁਪਏ ਦੀ ਰੇਂਜ ਦੇ ਵਿੱਚ ਬੈੱਡ ਹੁੰਦਾ ਹੈਗਾ।
ਅੱਛਾ, 50,000 ਦੀ ਰੇਂਜ ਦੇ ਵਿੱਚ ਲੈ ਕੇ ਤਾਂ ਕੈਪਟਨ ਅਮਰਿੰਦਰ ਬਣ ਕੇ ਪੈ ਜਾਣਾ ਉੱਤੇ, ਗੱਲ ਵੀ ਵੱਡੀ ਆ।
ਸਹੀ ਹੈ। ਹਾਂਜੀ ਹਾਂ,
ਤੇ ਘੱਟ ਰੇਟ ਵਾਲਾ ਕਿਹੜਾ ਵਾ? ਆ ਜਿਵੇਂ ਆਹ,
ਜਿਵੇਂ ਹੁਣ ਆਹ ਡਾਈਨਿੰਗ ਹੈ, ਹਾਂਜੀ ਹਾਂ, ਜਿਵੇਂ ਆਹ ਡਾਈਨਿੰਗ ਹੈ, ਇਹ ਵੀ ਮਾਰਕੀਟ ਦੇ ਵਿੱਚ 45-45 ਹਜ਼ਾਰ ਰੁਪਏ ਦਾ ਮਿਲਦਾ ਹੈਗਾ।
ਹਾਂ
ਇਹ ਸਾਰਾ ਪਹਿਲੀ ਗੱਲ ਹੈ ਪਿਓਰ ਟਾਹਲੀ ਦੇ ਵਿੱਚ ਹੋਊਗਾ, ਤੇ ਜੋ ਇਹਦਾ ਪ੍ਰਾਈਸ ਹੋਊਗਾ ਡਾਈਨਿੰਗ ਸਿਰਫ 32,000 ਰੁਪਏ ਦੀ ਰੇਂਜ ਦੇ ਵਿੱਚ ਡਾਈਨਿੰਗ ਹੋਊਗਾ।
ਟਾਹਲੀ ਚ
ਤੇ ਇਹਦੀ ਸਾਡੀ ਘੁਣਾ ਲੱਗਣ ਦੀ ਗਰੰਟੀ ਹੋਊਗੀ, ਜੇ ਘੁਣਾ ਲੱਗ ਗਿਆ ਤਾਂ ਠੀਕ ਠੂਕ ਕਰਾਉਣ ਵਾਲਾ ਸਿਸਟਮ ਨਹੀਂ, ਅਸੀਂ ਬਦਲ ਕੇ ਦੇਵਾਂਗੇ। ਚੇਅਰ ਨੂੰ ਲੱਗ ਜੇ, ਟੇਬਲ ਨੂੰ ਲੱਗ ਜੇ, ਉਹ ਚੀਜ਼ ਅਸੀਂ ਬਦਲ ਕੇ ਦੇਵਾਂਗੇ।
ਬਦਲ ਕੇ ਦੇਵਾਂਗੇ। ਆ ਦੇਖ ਇਹਦੇ ਵਿੱਚ ਬਾਈ ਜੀ ਪੁਰਾਣਾ ਦੇਖ ਕੇ ਵਾਲੀ ਸਿਸਟਮ,
ਜੀ ਹਾਂ ਹਾਂ, ਇਹਦੇ ਵਿੱਚ ਵੀ ਮਤਲਬ ਪੁਰਾਣਾ ਆਪਾਂ ਡਾਈਨਿੰਗ ਦੇ ਕੇ 5,000 ਰੁਪਏ ਤੱਕ ਕਟਾ ਕੇ ਨਵਾਂ ਲੈ ਕੇ ਜਾ ਸਕਦੇ ਹਾਂ।
ਉਹ 5000 ਦਾ ਯਾਰ ਤੁਹਾਡਾ ਵੱਟ ਸਮਝ ਲਓ ਇਹਨਾਂ ਲਈ ਆਇਆ ਹੀ ਪਿਆ ਵਾ।
ਜੀ
ਉਹ ਤਾਂ ਆਪਾਂ ਪੰਜ ਕਟਾ ਕੇ ਪੁਰਾਣਾ ਦੇ ਕੇ ਆਪੇ ਨਿਬੜਦੇ ਫਿਰਨਗੇ ਪੁਰਾਣੇ ਨਾਲ, ਤੇ ਆਪਾਂ ਨਵਾਂ ਲੈ ਜਾਣਾ ਇੱਥੋਂ ਚੱਕ ਕੇ।
ਹਾਂਜੀ,
ਆਹ ਯਾਰ ਬਹੁਤ ਸੋਹਣੇ ਕੰਮ ਆ।
ਜਿਵੇਂ ਇੱਕ ਮਾਰਬਲ ਦੀ ਆਪਾਂ ਦੇਖ ਕੇ ਆਏ ਹਾਂ, ਉਹ ਮੈਟ ਸੀ, ਇਹ ਗਲੋਸੀ ਦੇ ਵਿੱਚ ਮਾਰਬਲ ਬਣਿਆ ਹੋਇਆ ਹੈਗਾ।
ਆਹ ਯਾਰ ਮਾਰਬਲ, ਆਹ ਯਾਰ ਗਲੋਸੀ ਦੇ ਵਿੱਚ ਯਾਰ ਲੈ।
ਆਹ ਕੈਨੇਡਾ ਵਾਲੇ ਤੇ ਫੁੱਲ ਬਣੇ ਹੋਏ ਨੇ, ਪੱਤੇ ਛਪੇ ਹੋਏ ਨੇ ਜੀ।
ਹਾਂ ਯਾਰ, ਆਹ ਯਾਰ ਬੜਾ ਸੋਹਣਾ ਲੱਗਿਆ। ਇਹ ਗੱਲ ਤੇ ਵੀ ਸੋਹਣੇ ਤਾਂ ਸਾਰੇ ਹੀ ਲੱਗੇ ਆ, ਇਹ ਤੇ ਯਾਰ ਬੰਦੇ ਦੀ ਨੀਤ ਨਹੀਂ ਰੱਜਣੀ ਬੰਦੇ ਦੀ। ਆ ਦੇਖੋ ਵੀ ਹਿਸਾਬ ਕਿਤਾਬ ਤੇ ਦੇਖ ਸਕਦੇ ਹੋ, ਚੇਅਰਸ ਬਹੁਤ ਸੋਹਣੀਆਂ ਕਮਾਲ ਦੇ। ਇਹ ਕਿੰਨੇ ਕੁ ਅੰਦਾਜ਼ੇ ਦਾ ਹੋਊਗਾ ਇਹ?
ਇਹ ਐਸਟੀਮੇਟ 55-56 ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਹੈ ਵਿਦ ਮਾਰਬਲ ਲਾ ਕੇ
55-56 ਹਜ਼ਾਰ ਦੇ ਵਿੱਚ। ਘੈਂਟ ਆ ਚੀਜ਼ ਵੀ, ਗੱਲ ਵੀ ਆਹ ਗੱਲਾਂ ਵੀ ਹੋਣੀਆਂ ਦੂਰ ਦੂਰ ਤੱਕ ਵੀ ਫਲਾਨਿਆਂ ਦੇ ਟੇਬਲ ਆਇਆ। ਆਹ ਦੇਖੋ ਕਿਰਾ, ਆਹ ਲੈ, ਇਹ ਵੀ ਸੋਹਣਾ ਬਾਈ, ਹੈ ਨਾ?
ਜੀ। ਹਾਂ, ਇਹ ਵੀ ਮਤਲਬ ਅਲੱਗ ਜਿਹੀ ਆਈਟਮ ਆ ਜਾਂਦੀ ਹੈ ਸਾਰਾ ਜੀ।
ਇਹ ਵੀ ਸੰਗਮਰਮਰ ਗਲੋਸੀ ਆ।
ਇਹ ਵੀ ਮਤਲਬ ਗਲੋਸੀ ਮਾਰਬਲ ਹੈ, ਇਹਦੇ ਵਿੱਚ ਵੀ ਕਈ ਤਰ੍ਹਾਂ ਦੀ ਚੁਆਇਸਿਸ ਹੋਣਗੀਆਂ।
ਹੂੰ
ਇਹ ਪੋਲਿਸਟਰ ਬੈਕ ਚੇਅਰਾਂ, ਇਹ 'ਚ ਵੀ ਕਈ ਤਰ੍ਹਾਂ ਦੀ ਚੁਆਇਸਿਸ ਮਿਲ ਜਾਣਗੀਆਂ।
ਹੂੰ
ਮਤਲਬ ਹਰ ਤਰ੍ਹਾਂ ਦਾ ਬੰਦਾ furniture ਲੈ ਸਕਦਾ ਵੀ ਜਿੱਦਾਂ ਦਾ ਹੀ ਬੰਦਾ ਸੋਚੇ ਉਸ ਤਰ੍ਹਾਂ।
ਹੂੰ ਅਬ ਦੂਰ ਆਏ ਹਜੇ ਆਪਾਂ ਦੂਜੀ ਮੰਜ਼ਿਲ ਤੇ ਆ ਗਏ, ਸੈਕੰਡ ਫਲੋਰ ਦੇ ਉੱਤੇ ਆਪਾਂ।
ਜੀ ਹਾਂ, ਇਹ ਸੈਕਿੰਡ ਫਲੋਰ ਤੇ ਹੈ ਜੀ।
ਆਹ ਦੇਖ ਸਕਦੇ ਹੋ ਕਿੰਨੀ ਵੈਰਾਈਟੀ ਪਈ ਆ। ਹਰ ਵੈਰਾਈਟੀ ਦੇ ਵਿੱਚ ਜਿਹੜਾ ਮਰਜ਼ੀ ਨਮੂਨਾ ਕਹੋਗੇ ਤੁਹਾਨੂੰ ਮਿਲ ਜਾਣਾ। ਤੁਸੀਂ ਨਾਂ ਲੈ ਦਿਓ ਵੀ ਵੀਡੀਓ ਦੇਖ ਕੇ ਆਏ ਆ, ਤਾਂ ਆਪੇ ਰੇਟ ਘਟਾਊ ਬਾਈ। ਕਿਉਂ ਜੀ?
ਜੀ ਜੀ ਹਾਂਜੀ ਹਾਂ, ਜ਼ਰੂਰ ਜੀ।
ਤੇ ਆਜੋ ਕਰਾ ਇੱਧਰਲੇ ਪਾਸੇ ਚੱਲੀਏ ਅੱਗੇ। ਆਪਾਂ ਹੋਰ ਅਗਲੀ ਮੰਜ਼ਿਲ ਤੇ ਆ ਗਏ ਆ। ਇੱਧਰਲੇ ਪਾਸੇ ਆ ਦੇਖੋ ਕਿੰਨੀਆਂ ਘੈਂਟ ਘੈਂਟ ਚੀਜ਼ਾਂ ਪਈਆਂ। ਇੱਧਰਲੇ ਪਾਸੇ ਇੱਕ ਚੀਜ਼ ਮੈਨੂੰ ਬਾਹਲੀ ਜਚੀ ਆ, ਹਜੇ ਮਤਲਬ ਪਾਲਿਸ਼ ਵਗੈਰਾ ਹੋਣੀ ਆ। ਆ ਯਾਰ ਪਾਲਿਸ਼ ਵਗੈਰਾ ਹੋ ਕੇ ਨਾ ਡੈਕੋਰੇਸ਼ਨ ਵਾਸਤੇ ਗੁਲਦਸਤੇ ਵਗੈਰਾ ਰੱਖੇ ਹੋਣ, ਕਮਾਲ ਦੀ ਚੀਜ਼ ਹੈਗੀ ਕਿ ਨਹੀਂ ਹੈਗੀ? ਕਿੰਨੇ ਕੁ ਦੀ ਹੋਊਗੀ ਬਾਈ ਜੀ ਇਹ?
ਇਹ ਕੋਈ ਜ਼ਿਆਦਾ ਮਹਿੰਗੀ ਨਹੀਂ, ਇਹ ਨੀਅਰ ਅਬਾਊਟ 4500 5000 ਰੁਪਏ ਦੀ ਆਈਟਮ ਹੈ, ਪਾਲਿਸ਼ ਕਰਕੇ ਸਾਰੀ ਸਾਗਵਾਨ ਦੇ ਵਿੱਚ ਹੈ ਨਾਲੇ
ਸਾਰੇ ਕੋਈ ਸਾਗਵਾਨ ਦੀ ਪਾਲਿਸ਼ ਕਰਕੇ 4505।
ਜੀ। ਹਾਂ, 4500 5000 ਰੁਪਏ ਦੇ ਐਸਟੀਮੇਟ ਹਜੇ ਤਿਆਰ ਕਰਨੀ ਹੈ ਇਹ, ਕੁਝ ਇਸ ਤਰ੍ਹਾਂ ਹੀ ਰੇਂਜ 'ਚ ਪਊਗੀ
ਗੱਲ ਬਾਹਲੀ ਵੱਡੀ ਆ ਦਰਸ਼ਕੋ ਇਹ। ਗੱਲ ਇਹ ਵੀ ਜਿਹਨੇ ਵੈਸੇ ਯਾਰ ਸ਼ੌਂਕ ਹੈ ਡੈਕੋਰੇਸ਼ਨ ਕਰਨ ਦਾ, ਜਿਹਨੂੰ ਸ਼ੌਂਕ ਆ, ਉਹਨਾਂ ਵਾਸਤੇ ਤਾਂ ਕਮਾਲ ਹੀ ਆ।
ਜੀ। ਹਾਂ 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 ਹਾਂ, ਆਪਾਂ ਕਾਰਨਰਸ ਕਵਰ ਕਰਨੇ ਆਪਣੇ ਘਰ ਦੇ, ਮਤਲਬ ਸ਼ੌਂਕ ਨਾਲ ਜਿਹਨੇ ਕੰਮ ਕਰਵਾਉਣਾ ਘਰ ਦਾ, ਬਹੁਤ ਵਧੀਆ ਚੀਜ਼ ਆ।
ਜੀ ਬਰਨਾਲਾ ਕੋਈ ਦੂਰ ਨਹੀਂ ਗਿਆ, ਪੰਜਾਬ ਦੇ ਅੱਧ ਜਿਹੀ ਪੈਂਦਾ, ਜਿੱਧਰ ਮਰਜ਼ੀ ਪਾਸੇ ਆਓ ਉਨੀ ਕੀ ਵਾਟ ਬਣਨੀ ਆ।
ਹਾਂ ਹਾਂ,
ਆਹ ਸੋਫੇ ਹੋ ਗਏ, ਰੰਗ ਵਗੈਰਾ ਬਹੁਤ ਯੂਨੀਕ ਆ। ਆਹ ਬੜਾ ਮੋਟਾ ਸੋਫਾ ਪਿਆ ਵਾ, ਇਹ ਕੀ ਆ?
ਇਹ ਰਿਕਲਾਈਨਰ ਹੈ, ਜਿਵੇਂ ਬਾਹਰਲੇ ਦੇਸ਼ਾਂ 'ਚ ਜ਼ਿਆਦਾ ਚੱਲਦੇ, ਜਾਂ ਜਿਵੇਂ ਆਪਾਂ ਥੀਏਟਰਾਂ ਦੇ ਵਿੱਚ ਮਹਿੰਗੀ ਸੀਟ ਲੈਂਦੇ ਹਾਂ, ਖੁੱਲ੍ਹ ਜਾਂਦੀ ਹੈ ਆਈਟਮ, ਬੰਦਾ ਪੈ ਜਾਂਦਾ ਹੈਗਾ, ਇਹ 'ਤੇ ਬੰਦਾ ਪੈ ਵੀ ਸਕਦਾ ਹੈਗਾ।
ਅੱਛਾ ਅੱਛਾ ਅੱਛਾ, ਫਿਲਮਾਂ ਦੇਖਣ ਵਾਲੇ। ਹਾਂ, ਪੈਕ ਜਿਵੇਂ ਘਰੇ ਫਿਲਮ ਜਿਵੇਂ ਸ਼ਾਹਰੁਖ ਖਾਨ ਦੇਖਦਾ ਯਾਰ, ਉਹ ਤੇ ਕਹਿੰਦੇ ਘਰੇ ਹੀ ਸਿਨੇਮਾ ਇਹ ਜਿਹਦਾ ਤਾਂ ਬਹਿੰਦਾ ਹੋਊ ਸਿਨੇਮਿਆਂ ਦੇ ਵਿੱਚ ਜ਼ਿਆਦਾਤਰ ਹਨਾ, ਹੌਲੀਵੁੱਡ ਵਗੈਰਾ ਚ ਇਦਾਂ ਦਾ।
ਹਾਂ ਜੀ, ਸਿਨੇਮਾ ਦੇ ਵਿੱਚ ਜਾਂ ਬਾਹਰਲੇ ਦੇਸ਼ਾਂ ਜਿਵੇਂ ਰਿਕਲਾਈਨਰ, ਬੰਦਾ ਰਿਕਲਾਈਨਰ ਵਾਲੇ ਸੋਫੇ ਚੱਲਦੇ ਨੇ, ਤਾਂ ਇਸ ਤਰ੍ਹਾਂ ਦੇ ਸੋਫੇ ਚੱਲਦੇ ਨੇ। ਤੇ ਇਹਦੇ ਵਿੱਚ ਆਪਾਂ ਸਿੰਗਲ ਸੀਟ ਨਹੀਂ, ਇਹ 'ਚ ਆਪਾਂ ਸੋਫੇ ਵੀ ਬਣਾ ਸਕਦੇ ਹਾਂ ਪੂਰੇ ਵੱਡੇ।
ਪੂਰੇ ਵੱਡੇ ਵੀ ਯਾਰ ਫੀਲ ਤਾਂ ਤੁਹਾਨੂੰ ਸਾਰੇ ਹੀ ਮਿਲਣਾ ਇੱਥੇ ਯਾਰ, ਗੱਲ ਇਹ ਆ। ਆਹ ਕਾਹਦੇ ਵਾਸਤੇ ਆ?
ਇਹ ਬੈੱਡ ਦਾ ਆਟੋਮਨ ਹੁੰਦਾ, ਜਿਵੇਂ ਇਹਦੇ ਨਾਲ ਦਾ ਬੈੱਡ ਬਣਿਆਗਾ, ਇਹਦੇ ਮੂਹਰੇ ਆਪਾਂ ਬਹਿ ਕੇ ਰੋਟੀ ਵਗੈਰਾ ਖਾ ਸਕਦੇ, LED ਦੇਖ ਸਕਦੇ ਹਾਂ, ਹੋਰ 100 ਕੰਮ ਆ ਜਾਂਦਾ, ਇਹਨੂੰ ਆਟੋਮਨ ਕਹਿ ਦਿੰਦੇ ਨੇ ਜੀ।
ਹਾਂ ਓਕੇ। ਲਿਖੋ ਨਾਂ ਵੀ ਵੱਖਰੇ ਵੱਖਰੇ ਤੁਹਾਨੂੰ ਮਿਲਦੇ ਆ। ਇੰਨੇ ਨਾਂ ਤਾਂ ਨਹੀਂ ਸੀ ਪਹਿਲਾਂ ਹੁੰਦੇ, ਹੁਣ ਬਾਹਲੇ ਆ ਗਏ ਹਨਾ।
ਹਾਂਜੀ ਹਾਂ, ਹੁਣ ਵਾਲੇ ਆ ਗਏ
ਤੁਹਾਡੀ ਵੀ ਸਟੱਡੀ ਇਸ ਮਸਲੇ ਤੇ ਚੱਲਦੀ ਰਹਿੰਦੀ ਹੋਊਗੀ ਬਾਈ ਹਨਾ,
ਜੀ। ਰੋਜ਼ ਨਵੀਂ ਨਾ ਨਵੀਂ ਕੋਈ ਚੀਜ਼ ਸਿੱਖਣ ਨੂੰ ਮਿਲਦੀ ਹੈ। ਜੋ ਕੋਈ ਕਸਟਮਰ ਕਹਿੰਦਾ, ਕਈ ਵਾਰ ਅਸੀਂ ਆਪ ਵੀ ਉਲਝ ਜਾਂਦੇ ਵੀ ਉਹ ਚੀਜ਼ ਬਾਰੇ ਪਤਾ ਨਹੀਂ ਹੁੰਦਾ, ਪਹਿਲਾਂ ਸਾਨੂੰ ਸਰਚ ਕਰਨਾ ਪੈਂਦਾ ਹੈਗਾ ਤੇ ਫਿਰ ਅੱਗੇ ਕਸਟਮਰ ਨੂੰ ਆਨਸਰ ਕਰਨਾ ਪੈਂਦਾ ਹੈਗਾ।
ਵੀ ਇਹ ਕੀ ਵੈਰਾਈਟੀ ਹੋਈ ਹਨਾ। ਹਾਂ, ਤੇ ਆਹ ਵੀ ਬਹੁਤ ਸੋਹਣਾ। ਇਹ ਕਿਹੜੀ ਕਿਹੜੀ ਲੱਕੜ ਦਾ?
ਇਹ ਸਪੇਸ ਸੇਵਰ ਡਾਈਨਿੰਗ ਬਣਿਆ, ਇਹ ਵੀ ਸਾਰਾ ਟਾਹਲੀ ਦੇ ਵਿੱਚ ਬਣਿਆ ਹੋਇਆ ਤੇ ਉੱਤੇ ਸਾਰਾ ਪਿੱਤਲ ਦਾ ਕੰਮ ਹੋਇਆ ਹੋਇਆ ਹੈਗਾ।
ਮਤਲਬ ਵੀ ਇਹਨੂੰ ਬਹੁਤ ਮਤਲਬ ਘੱਟ ਥਾਂ ਦੇ ਵਿੱਚ ਹਨਾ,
ਹਾਂ, ਸਪੇਸ ਕਵਰ, ਮਤਲਬ ਜੇ ਫਲੈਟਾਂ ਦੇ ਵਿੱਚ, ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਗਾ ਵੀ ਮਤਲਬ ਥਾਂ ਘੱਟਦੇ ਜਾਂਦੇ ਨੇ ਸ਼ਹਿਰਾਂ ਦੇ ਵਿੱਚ, ਜਿਵੇਂ ਫਲੈਟਾਂ ਵਗੈਰਾ ਦੇ ਵਿੱਚ ਲਾਉਣ ਨੂੰ ਇਹ ਆਈਟਮਾਂ ਬਹੁਤ ਵਧੀਆ ਨੇ।
ਥਾਂ ਬੁੰਨਾ ਕੀ ਮਤਲਬ ਉੱਥੇ ਐਡਜਸਟ ਹੋ ਜਾਣਾ, ਰੋਟੀਆਂ ਖਾਓ।
ਜਿਵੇਂ 6 ਸੀਟਰ ਆ, ਉਹ 4 ਸੀਟਰ ਬਣਿਆ ਹੋਇਆ ਹੈਗਾ ਇਦਾਂ ਹੀ।
4 ਸੀਟਰ ਬਣਿਆ ਛੋਟਾ ਜਿਹਾ। ਇਹ ਕਿੰਨੇ ਕੁ ਦਾ ਹੋਊ ਅੰਦਾਜ਼ਾ?
ਇਹ ਨੀਅਰ ਅਬਾਊਟ 35,000 ਰੁਪਏ ਦੀ ਰੇਂਜ ਦੇ ਵਿੱਚ ਆ।
ਕਿਹੜੀ ਲੱਕੜ ਆ ਇਹ?
ਇਹ ਵੀ ਸਾਰਾ ਟਾਹਲੀ ਦੇ ਵਿੱਚ, ਠੋਸ ਟਾਹਲੀ ਦੇ ਵਿੱਚ, ਕਿਤੇ ਪਲਾਈ ਪਲੂਈ ਦਾ ਕੰਮ ਨਹੀਂ ਹੋਏਗਾ।
ਟਾਹਲੀ। ਟਾਹਲੀ ਦੇ ਟੇਬਲ ਤੇ ਬਹਿ ਕੇ ਰੋਟੀ ਖਾਣੀ, ਇਹ ਵੱਡੀ ਗੱਲ ਆ। ਤੇ ਇੱਧਰਲੇ ਪਾਸੇ ਵੀ ਆਪਣੇ ਕੋਲ ਵੈਰਾਈਟੀ ਤਾਂ ਪਈ ਆ। ਉਹ ਚੇਅਰਸ ਬਹੁਤ ਸੋਹਣੀਆਂ ਨੇ ਗੋਪੀ ਵੀਰ, ਦਿਖਾ ਦਿਓ, ਯੂਨੀਕ ਜੀਆਂ ਨੇ। ਮਤਲਬ ਛੋਟਾ ਮੋਟਾ ਪੂਲ ਜਿਹਾ ਵੀ ਕਈ ਵਾਰੀ ਬਣਿਆ ਹੋਵੇ ਤਾਂ ਉਹਦੇ ਕਿਨਾਰੇ ਬੈਠ ਕੇ ਹਨਾ।
ਜੀ ਹਾਂ।
ਹਾਂ, ਇਹ ਕੋਈ ਲੰਮਾ ਜਿਹਾ ਪੈਣ ਵਾਲੀ ਵੀ ਹੈਗੀ ਕੁਰਸੀ ਉਹ?
ਹਾਂ, ਲੰਬਾ ਪੈਨ ਰੌਕਿੰਗ ਚੇਅਰ ਆ, ਮੈਂ ਉਹ ਵੀ ਦਿਖਾਊਂਗਾ। ਉੱਪਰ ਆਪਣੇ ਕੋਲ ਨਾ ਰੌ ਦੇ ਵਿੱਚ ਪਈਆਂ ਸਾਗਵਾਨ ਦੀਆਂ, ਉਹ ਮੈਂ ਦਿਖਾਉਣਾ ਗਾ।
ਜੀ ਜੀ ਜੀ, ਉਹ ਵੀ ਚੱਲ ਦੇਖੀਏ ਫਿਰ ਤਾਂ ਨੂੰ।
ਜੀ ਹਾਂ, ਜਿਵੇਂ ਇਸ ਤਰ੍ਹਾਂ ਦੇ ਬੈੱਡ ਨੇ ਆਹ ਸਾਈਡ ਟੇਬਲ ਵਾਲੇ, ਇਹ ਵੀ 21-21 ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦੇ ਨੇ।
ਜੀ
ਜਿਵੇਂ ਆਹ ਡਿਜ਼ਾਈਨ ਹੋ ਗਿਆ, ਇਹ ਆਪਣੇ ਕੋਲ ਪਿੱਛੇ ਡਿਜ਼ਾਈਨ ਪਿਆ ਗਾ, ਉਹ ਡਿਜ਼ਾਈਨ ਪਿਆ ਗਾ।
ਹਾਂ ਜੀ,
ਇਹ 21-21 ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਬੈੱਡ ਨੇ। ਤੇ
ਮਤਲਬ 20-21 ਹਜ਼ਾਰ ਤੋਂ ਸਟਾਰਟਿੰਗ ਆ ਤੁਹਾਡੇ ਕੋਲੋਂ।
ਜੀ ਹਾਂ, 20-21 ਹਜ਼ਾਰ ਰੁਪਏ ਤੋਂ ਸਾਈਡ ਟੇਬਲ ਵਾਲੇ, ਜਿਹੜੇ ਵਿਦਆਊਟ ਸਾਈਡ ਟੇਬਲ ਵਾਲੇ ਨੇ ਉਹ 15,000 ਰੁਪਏ ਤੋਂ ਸਟਾਰਟ ਹੋ ਜਾਂਦੇ ਨੇ ਤੇ 5,000 ਰੁਪਏ ਦੇ ਵਿੱਚ ਵੀ ਬੈੱਡ ਪੁਰਾਣਾ ਕੱਟਿਆ ਜਾਂਦਾ ਹੈਗਾ।
ਹੂੰ ਹੂੰ ਹਾਂ, ਉਹ ਤਾਂ ਕੱਟਿਆ ਹੀ ਜਾਣਾ, ਉਹ ਤਾਂ ਬੇਸਿਕ ਆ ਗਿਆ।
ਜੀ ਹਾਂ।
ਆ ਗਿਆ ਦੂਜਾ, ਆਹ ਵੀ ਫੰਕਸ਼ਨ ਤਕੜਾ ਯਾਰ।
ਜੀ ਹਾਂ, ਇਹ ਹੈਡਰੈਸਟ ਬਣਿਆ ਹੋਇਆ ਹੈਗਾ ਕਿ ਆਪਾਂ ਇਹਨੂੰ ਮੂਵ ਕਰ ਸਕਦੇ ਹਾਂ, ਜਿੱਥੇ ਮਰਜ਼ੀ ਖੜਾ ਸਕਦੇ ਹਾਂ ਇਹਨੂੰ।
ਇਹ ਮੁੜਦਾ ਨਹੀਂ ਮਗਰ ਨੂੰ।
ਨਹੀਂ, ਇਸ ਤਰ੍ਹਾਂ ਜਾਊਗਾ ਜੀ।
ਓਕੇ, ਲੈ ਜਿੱਥੇ ਰੁਕ ਗਿਆ ਰੁਕ ਗਿਆ ਹਨਾ। ਆ ਲੈ, ਆ ਵੀ ਠੀਕ ਆ, ਵੀ ਫੰਕਸ਼ਨ ਪਾਉਣ ਲੱਗ ਗਏ, ਕਮਾਲ ਦੀ ਗੱਲਬਾਤ ਹੀ ਆ ਹੁਣ।
ਹਾਂਜੀ,
ਤੇ ਆਹ ਵੀਰੇ ਪੈਕ ਕਰ ਕਰਾਈ ਰੱਖਿਆ ਇਹ।
ਇਹ ਸਾਰਾ ਐਕਸਪੋਰਟ ਦਾ ਸਮਾਨ ਹੈ।
ਅੱਛਾ,
ਇੱਥੋਂ ਸਾਰਾ furniture ਐਕਸਪੋਰਟ ਵੀ ਹੁੰਦਾ ਹੈਗਾ। ਜਿਵੇਂ ਇਹ ਸਮਾਨ ਆਸਟ੍ਰੇਲੀਆ ਦੇ ਕੋਈ ਮੈਲਬਨ ਪੋਰਟ ਤੇ ਜਾਣਾ, ਕੋਈ ਬ੍ਰਿਸਬਨ ਜਾਣਾ, ਕੋਈ ਐਡੀਲੇਡ ਜਾਣਾ, ਜਾਂ ਅਸੀਂ ਹੋਰ ਵੀ ਸਾਰੀ ਕੰਟਰੀਆਂ ਦੇ ਵਿੱਚ furniture ਐਕਸਪੋਰਟ ਕਰਦੇ ਹਾਂ।
ਮਤਲਬ ਆਪਣੇ ਪੰਜਾਬੀ ਭਰਾ ਮੰਗਾਉਂਦੇ, ਉਹਨਾਂ ਨੂੰ ਮਹਿੰਗਾ ਪੈਂਦਾ ਫਿਰ ਬਾਹਰੋਂ ਹਨਾ।
ਬਾਹਰੋਂ ਮਤਲਬ ਮਹਿੰਗਾ ਪੈ ਜਾਂਦਾ ਬੰਦੇ ਦਾ। ਉਧਰ ਜੇ ਬੰਦਾ ਦੋ ਨਗ ਪਰਚੇਜ਼ ਕਰਦਾ ਗਾ, ਇੱਧਰੋਂ ਕੰਟੇਨਰ ਲੈਂਦਾ ਗਾ, ਦੋ ਨਗਾਂ ਦੇ ਵਿੱਚ ਹੀ ਖਰਚਾ ਨਿਕਲ ਆਉਂਦਾ ਸਾਰੇ ਕੰਟੇਨਰ ਦਾ। ਇੰਨਾ ਕੁ ਸਮਾਨ ਮਹਿੰਗਾ ਗਾ ਬਾਹਰ, ਤੇ ਤਾਂ ਹੀ ਬੰਦਾ ਆਪਣੇ ਅਕੋਰਡਿੰਗ ਕਸਟਮਾਈਜ਼ ਕਰਵਾ ਕੇ ਇੱਥੋਂ ਸਾਰਾ furniture ਮੰਗਵਾਉਂਦਾ।
ਹੂੰ
ਇੱਕ ਇਹ ਵੀ ਵੱਡੀ ਗੱਲ ਹੈ ਨਾ, ਉੱਥੋਂ ਜੇ ਬੰਦਾ ਮਹਿੰਗਾ ਵੀ ਲੈ ਲੇ ਤਾਂ ਵੀ ਕੋਈ ਚੱਕਰ ਨਹੀਂ, ਪਰ ਬੰਦੇ ਨੂੰ ਆਪਦੇ ਮਨ ਭਾਉਂਦੀ ਚੀਜ਼ ਨਹੀਂ ਮਿਲ ਸਕਦੀ।
ਹੂੰ ਹੂੰ
ਬੰਦੇ ਦੀ ਮਤਲਬ ਜੋ ਐਲ ਸ਼ੇਪ ਦੇ ਵਿੱਚ ਜਿਵੇਂ ਬਣਵਾਉਣਾ ਗਾ, ਜਿਹੇ ਜਿਹਾ ਬੈੱਡ ਬਣਵਾਉਣਾ ਗਾ, ਉੱਥੇ ਉਹ ਬਾਹਰ ਚੀਜ਼ ਮਿਲ ਨਹੀਂ ਸਕਦੀ। ਜੇ ਬੰਦਾ ਬਣਵਾਊਗਾ ਵੀ, ਉਹ ਇੰਨੀ ਕੁ ਜ਼ਿਆਦਾ ਮਹਿੰਗੀ ਪੈ ਜੂ, ਬੰਦਾ 100 ਵਾਰ ਸੋਚਦਾ ਬਣਵਾਉਣ ਲੱਗਿਆ, ਤਾਂ ਹੀ ਬੰਦਾ ਇੰਡੀਆ ਤੋਂ ਜ਼ਿਆਦਾ furniture ਮੰਗਵਾਉਂਦਾ ਗਾ।
ਹੂੰ ਨਾਲੇ ਬਾਕੀ ਗੱਲ ਇਹ ਆ ਯਾਰ, ਆਪਦਾ ਮੁਲਕ, ਰੁਪਈਆ ਤਾਂ ਇੱਧਰ ਭੇਜੋ, ਇੱਧਰ ਲਾਉਣਾ ਚਾਹੀਦਾ ਸਰਕਲ 'ਚ।
ਜੀ ਹਾਂ, ਜੀ
ਦੂਜੀ ਗੱਲ ਬਾਈ, ਇਹ ਜਿਵੇਂ ਇੰਨਾ ਵਾ ਆਹ ਗੱਲ ਜੇ ਮਹਿੰਗਾ ਪੈਂਦਾ ਉੱਥੇ, ਤੇ ਇਹ ਤਾਂ ਮੈਂ ਕਹਿੰਦਾ ਵੀ ਬੰਦੇ ਮੰਗਾ ਕੇ ਤਾਂ ਸ਼ੋਰੂਮ ਪਾਇਆ ਹੋਵੇ ਕਿ ਨਹੀਂ ਉਧਰ।
ਜੀ ਹਾਂ। ਹਾਂ, ਨਹੀਂ, ਮਤਲਬ ਸਾਡੇ ਨਾਲ ਬਹੁਤ ਜੁੜੇ ਵੀ ਹੋਏ ਨੇ ਬੰਦੇ ਵੀ, ਮਤਲਬ ਜੋ ਜਿਨ੍ਹਾਂ ਦੇ ਬਾਹਰ ਸ਼ੋਰੂਮ ਨੇ ਜਾਂ ਬੰਦੇ ਹਜੇ ਜੌਬ ਕਰਦੇ ਨੇ, ਬੰਦਾ ਕਹਿੰਦਾ ਮੈਂ ਆਪਦਾ ਕੰਮ ਕਰਨਾ ਗਾ, ਵੀ ਮੈਂ ਸਾਰਾ ਲੇਬਰ ਵਰਕ ਨਹੀਂ ਕਰ ਸਕਦਾ, ਮੈਂ ਆਪਦਾ ਕੰਮ ਕਰਨਾ ਗਾ।
ਅੱਛਾ, ਹੂੰ ਹੂੰ
ਉਹ ਵੀ ਬੇਸਿਕ ਤੋਂ ਸਾਡੇ ਸਟਾਰਟ ਕਰਦੇ ਤੇ ਅਸੀਂ ਬੰਦੇ ਨੂੰ ਗਾਈਡ ਵੀ ਕਰਦੇ ਹਾਂ ਵੀ ਕਿਵੇਂ ਕਿਵੇਂ ਤੁਸੀਂ ਬਿਜ਼ਨਸ ਦਾ ਸਟਾਰਟਅਪ ਕਰ ਸਕਦੇ ਹੋ। ਜਾਂ ਬਹੁਤ ਤੁਹਾਡੇ ਨਾਲ ਬਾਹਰਲੇ ਦੁਕਾਨਦਾਰ ਜੁੜੇ ਹੋਏ ਨੇ, ਹੋਲਸੇਲਰ ਜੁੜੇ ਹੋਏ ਨੇ, ਜੋ ਸਾਡੇ ਤੋਂ ਮਾਲ ਮੰਗਵਾ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਵੇਚਦੇ ਨੇ।
ਮਤਲਬ ਤੁਹਾਥੋਂ ਲੈ ਕੇ ਬਾਹਰ ਬੰਦਾ ਵੇਚ ਸਕਦਾ।
ਜੀ ਹਾਂ, ਵੇਚ ਸਕਦਾ ਗਾ, ਬਹੁਤ ਪ੍ਰੋਫਿਟ ਹੋਊਗਾ ਬੰਦੇ ਨੂੰ।
ਆਹ ਵੱਡੀ ਗੱਲ ਆ, ਇਹ ਵੱਡੀ ਗੱਲ ਆ ਦਰਸ਼ਕੋ। ਇੱਧਰਲੇ ਪਾਸੇ ਇਹ ਆਪਣਾ ਆ ਗਿਆ ਯੂਨਿਟ ਜਿੱਥੇ ਤਿਆਰ ਹੁੰਦਾ ਕਿਸਮ ਦਾ ਨਾ ਰਾਅ ਮਟੀਰੀਅਲ।
ਜੀ।
ਆਹ ਹੋਊਗੀ ਉਹ ਜਿਹੜੀ ਬੈਠਣ ਵਾਲੀ ਪੂਲ ਦੇ ਕਿਨਾਰੇ ਵਾਲਾ।
ਜੀ ਹਾਂ, ਹਾਂਜੀ ਹਾਂ, ਪੈਣ ਵਾਲੀ ਚੇਅਰ।
ਹਾਂ, ਮਤਲਬ ਪੈਣ ਵਾਲੀ ਚੇਅਰ ਆ ਗਈ। ਇਹ ਜਿਹਾ ਵੈਰਾਈਟੀ ਇਹਨਾਂ ਕੋਲੇ ਪਈ ਆ ਬਥੇਰੀ। ਉਹ ਵੱਡੀ ਗੱਲ ਲੱਗੀ ਹੋਈ NRIਆਂ ਵਾਲੀ ਹਨਾ, ਵੀ ਉੱਥੋਂ ਕਿਤੇ ਦੋ ਨਗ ਲੈਣੇ, ਇੱਥੋਂ ਭਾਵੇਂ ਕੰਟੇਨਰ ਭਰ ਕੇ ਲੈ ਜਾ।
ਜੀ ਹਾਂ, ਬੰਦਾ ਪੂਰੇ ਪੂਰੇ ਘਰ ਦਾ ਸਮਾਨ ਮੰਗਵਾ ਲੈਣ। ਜਦੋਂ ਬੰਦਾ ਪੂਰਾ ਘਰ ਪਰਚੇਸ ਕਰਦਾ, ਸਾਨੂੰ ਨਾਲ ਦੀਆਂ ਬੰਦਾ ਕੰਟੈਕਟ ਕਰ ਸਕਦਾ ਵੀ ਸਾਨੂੰ ਆਹ ਰਿਕੁਆਇਰਮੈਂਟ ਹੈ, ਸਾਨੂੰ ਡਿਜ਼ਾਈਨ ਸਿਲੈਕਟ ਕਰਕੇ ਬੰਦਾ ਫੇਰ ਕੰਟੈਕਟ ਕਰੇ। ਅਸੀਂ ਪ੍ਰੋਪਰ ਤਰੀਕੇ ਨਾਲ ਗਾਈਡ ਕਰ ਦਾਂਗੇ, ਕੋਈ ਉਲਝਣ ਦੀ ਲੋੜ ਨਹੀਂ ਹੈਗੀ ਵੀ ਹਾਂ ਵੀ ਇੱਥੋਂ ਵੀ ਕੀ ਪ੍ਰੋਸੀਜਰ ਹੋਊਗਾ, ਕਿੰਨੇ ਰੁਪਈਏ ਲੱਗ ਜਾਣਗੇ।
ਹੂੰ
ਬੰਦੇ ਨੇ ਕੀ ਕਰਨਾ, ਸਿਰਫ ਸਾਨੂੰ ਕਾਲ ਕਰਨੀ ਹੈ, ਸਾਡੇ ਤੋਂ ਐਡਵਾਈਜ਼ ਲੈਣੀ ਹੈ, ਅਸੀਂ ਬੰਦੇ ਨੂੰ ਸਾਰਾ ਪ੍ਰੋਪਰ ਸਮਝਾ ਦਾਂਗੇ। ਬੰਦੇ ਨੂੰ 100 ਦੀ 100% ਜਚੂਗਾ ਹੀ, ਨਾ ਦਾ ਕੋਈ ਮਤਲਬ ਹੀ ਨਹੀਂ ਹੈਗਾ ਬੰਦੇ ਦਾ ਫਾਇਦਾ ਨਾ ਹੋਵੇ ਵੀ ਬੰਦਾ ਫੇਰ ਡਿਸੀਜਨ ਲੈ ਸਕਦਾ ਹੈਗਾ।
ਹੂੰ ਹੂੰ ਹੁਣ ਖੈਰ ਤੁਹਾਡਾ ਵੀ ਤਜਰਬਾ ਬਹੁਤ ਹੋ ਗਿਆ ਨਾ, ਜਿਹੜੀ ਭਕਾਈ ਵਾਲਾ ਕੰਮ ਸੀ ਉਹ ਲੰਘ ਚੁੱਕਿਆ।
ਜੀ। ਜੀ ਹਾਂ, ਲੰਘ ਚੁੱਕਿਆ। ਬੰਦਾ ਅੱਜ ਕੱਲ੍ਹ ਕੁਆਲਿਟੀ ਭਾਲਦਾ ਗਾ, ਕੋਈ ਵੀ ਬੰਦਾ ਟਾਈਮ ਦੀ ਕਮਿਟਮੈਂਟ ਭਾਲਦਾ ਗਾ, ਕੁਆਲਿਟੀ ਭਾਲਦਾ ਗਾ, ਬੰਦੇ ਨੂੰ ਉਹ ਚਾਹੀਦੀ ਹੈ ਤੇ ਵੀ ਕੁਆਲਿਟੀ ਹੋਵੇ ਚੀਜ਼, ਬੰਦਾ ਪੈਸੇ ਦੇਣ ਤੋਂ ਕੋਈ ਉਹ ਨਹੀਂ ਕਰਦਾ।
ਬਿਲਕੁਲ। ਤੇ ਦਰਸ਼ਕੋ, ਕੋਈ ਬਰਨਾਲਾ ਦੂਰ ਨਹੀਂ, ਨੰਬਰ ਪਾ ਦਿਆਂਗੇ, ਕਾਲ ਕਰਕੇ ਸੰਪਰਕ ਕਰ ਸਕਦੇ ਹੋ, ਸਾਰੀ ਜਾਣਕਾਰੀ ਲੈ ਸਕਦੇ ਹੋ। ਵੱਡੀ ਆਫਰ ਮੈਨੂੰ ਉਹ ਲੱਗੀ ਜਿਹੜਾ ਵੀ ਪੁਰਾਣਾ ਸਮਾਨ ਕਟਾ ਜਾਓ ਤੇ ਨਵਾਂ ਲੈ ਜਾਓ, ਉਹ ਵੀ ਘੈਂਟ ਸੀ। ਤੇ ਇੱਕ ਬਈ ਉਹ 46,000 ਵਾਲੀ ਹਨਾ, ਉਹ 46,000 ਵਾਲਾ ਪੈਕ ਤੇ ਉਹਦੀ ਡਿਲੀਵਰੀ ਵੀ ਫ੍ਰੀ ਆ ਸਾਰੇ ਪੰਜਾਬ 'ਚ।
ਜੀ, 46,000 ਰੁਪਏ ਦਾ ਪੈਕ ਹੈ ਜੀ। ਡਿਲੀਵਰੀ ਉਹ ਹਾਂ, ਪੈਕ ਦੀ ਸਾਰੇ ਪੰਜਾਬ ਦੇ ਵਿੱਚ ਡਿਲੀਵਰੀ ਬਿਲਕੁਲ ਫ੍ਰੀ ਹੈ ਜੀ।
ਤੇ ਫ੍ਰੀ ਆ, ਕਾਲ ਕਰ ਸਕਦੇ ਹੋ, ਨੰਬਰ ਪਾ ਦਿਆਂਗੇ ਵੀਰੇ ਹੁਣਾਂ ਦੇ। ਬਰਨਾਲੇ ਦੇ ਵਿੱਚ ਆ, ਬੱਸ ਸਟੈਂਡ ਦੇ ਕੋਲੇ, ਪ੍ਰੇਮ ਪ੍ਰਧਾਨ,
ਪ੍ਰੇਮ ਪ੍ਰਧਾਨ ਮਾਰਕੀਟ ਆਪੋਜ਼ਿਟ ਗਲੀ ਦੇ ਵਿੱਚ ਸ਼ੋਰੂਮ ਆਪਣਾ, barnala woods ਦੇ ਨਾਮ ਤੇ।
ਹਾਂ, barnala woods ਦੇ ਨਾਂ ਤੇ ਮਸ਼ਹੂਰ ਆ ਬਾਈ ਹੁਣਾਂ ਦਾ ਨਾਂ। ਧੰਨਵਾਦ, ਮਿਹਰਬਾਨੀ।